Bhagwant maan ਨੂੰ ਪੈਂਦੀ ਨਹੀਂ ਵੋਟ ਫਿਰ?
ਵੋਟ ਅਸੀਂ ਨਹੀਂ ਪਾਉਣੀ ਜੀ, ਜਦ ਸਾਡਾ ਹੱਲ ਨਹੀਂ ਨਿਕਲ ਰਿਹਾ ਕੋਈ ਨਾ। ਸਾਡੇ ਵਾਸਤੇ ਤਾਂ ਜਲੂਸ ਕੱਢਾਂਗੇ ਹੁਣ ਸਮਾਂ ਤੇ ਜ਼ਿਆਦੇ।
ਅਸੀਂ ਦਿਹਾੜੀਆਂ ਕਰ ਕਰ ਜਵਾਕ ਪੜਾਉਨੇ ਆ।
bhagwant maan ਨੇ ਤਾਂ ਜਮੀ ਕੰਮ ਚੌਂਠੇ ਚੱਕ ਤੇ ਨਸ਼ਿਆਂ ਦੇ। ਸ਼ਾਮ ਨੂੰ ਬੰਦੇ ਲਿਆ ਕੇ ਕਹਿਣਾ ਦਾਰੂ ਪੀ ਵੀ ਤੀਵੀਆਂ ਨੂੰ ਕੁੱਟ ਦਿੰਦੇ ਨੇ।
ਸਰਕਾਰ ਨੂੰ ਪੈਸਾ ਆਉਂਦਾ ਸ਼ਰਾਬ ਤੋਂ।
ਫੇਰ ਤਾਂ ਹੀ ਉਹ ਘਰੇ ਜਨਾਨੀਆਂ ਨੂੰ ਕੁਟਾਉਂਦੇ ਨੇ, ਫਿਰ ਵੋਟਾਂ ਲੈਣ ਆ ਜਾਂਦੇ ਨੇ।
ਦੇਖੋ, ਅਸੀਂ ਦਿਹਾੜੀਦਾਰ ਬੰਦੇ ਆ, ਸਾਨੇ ਭੁੱਖੇ ਮਰਦੇ ਆ ਅਸੀਂ ਤਾਂ, ਅਸੀਂ ਕਰਕੇ ਖਾਣ ਵਾਲੇ ਆ।
ਇਹਦੇ ਵਿੱਚ ਇੱਕ ਨਿਆਣੇ ਬੀਏ ਬੀਏ ਕਰੀ ਵਿਆਹ, ਸਾਡੇ ਮੁੰਡੇ ਨੇ ਖੁਦ ਐਨੇ ਫਾਰਮ ਭਰੇ ਨੇ, ਐਨੇ ਉਹਨੇ ਫੀਸ ਭਰੀ ਆ, ਕਿਹੜੇ ਫਾਰਮ ਭਰ ਕੇ ਆਉਂਦੇ ਨੇ, ਉਹਦਾ ਕੋਈ ਇੰਤਜ਼ਾਮ ਨਹੀਂ ਬਣਿਆ।
ਪੱਚੀ ਸੌ ਕਰੂੰ, ਪੰਜ ਸੌ ਨਹੀਂ ਵਧਾਇਆ ਹੁਣ ਤੇ।
ਦੋ ਸਾਲ ਤਾਂ ਹੋ ਗਏ।
ਨਾ, ਦੋ ਢਾਈ ਸੌ ਗਏ ਸੀ ਦੋ, ਇਹਨੇ ਕੁਝ ਨਹੀਂ ਕਰਨਾ।
ਮਾਨ ਸਾਹਿਬ ਕਹਿੰਦੇ ਤੇਰਾਂ ਜ਼ੀਰੋ ਨਾਲ ਜਿੱਤ ਜਾਣਾ ਪੰਜਾਬ 'ਚ, bhagwant maan ਨੂੰ ਨਹੀਂ ਕਹਿੰਦੇ।
ਐ ਕਿਵੇਂ ਜਿੱਤ ਜਾਣਗੇ? ਜੇ ਵੋਟਾਂ ਪੈਣਗੀਆਂ ਤਾਂ ਹੀ, ਜੇ ਕੋਈ ਕੰਮ ਵਧੀਆ ਕਰਿਆ ਹੋ ਤਾਂ ਹੀ ਜਿੱਤਣਗੇ।
ਰਲ ਕੇ ਦਿਹਾੜੀ ਕਰਦੀਆਂ, ਜੋਤਾਂ ਕਰਦੀਆਂ, ਨਰੇਗਾ ਆਉਂਦੀਆਂ ਤਾਂ ਆਪਣੇ ਬੱਚੇ ਪਾਲ ਰਹੀਆਂ। ਕੋਈ ਰਿਸਪੌਂਸ ਨਹੀਂ ਵੀਰਵਾਂ ਨੂੰ ਵੀ ਕਿਸੇ ਵੱਲੋਂ, ਕੋਈ ਸਹੂਲਤ ਤਾਂ ਹੋਵੇ ਜੀ।
ਹੋ ਸਾਡਾ ਕੀ ਕਰੂਗੀ ਸਰਕਾਰ ਜਾਂ ਸਾਡੇ ਨਿਆਣਿਆਂ ਨੂੰ ਪੱਟਣ ਲੱਗੇ? ਆਹੀ ਤਾਂ ਹੀ ਪੱਟਦੇ ਨੇ ਸਰਕਾਰ ਵੀ ਕਹਾਂ ਨੌਕਰੀਆਂ ਨਾ ਮਿਲਣ ਇਹਨਾਂ ਦੇ ਬੱਚਿਆਂ ਨੂੰ, ਨਸ਼ਿਆਂ 'ਚ ਤਾਂ ਹੀ ਲਾ ਰਹੇ ਨੇ।
ਕੋਈ ਦੁੱਖ ਨਹੀਂ, ਇੰਨੇ ਨੇ ਮਹਿੰਗਾਈ ਹੋਈ ਪਈ ਹੈ, ਵੋਟਾਂ ਪਾ ਕੇ ਵੀ ਕੀ ਫਾਇਦਾ? ਸਭ ਕਾਸੇ ਦੀ ਮਹਿੰਗਾਈ, ਇੱਕ ਜਣਾ ਕਮਾਉਣ ਵਾਲਾ।
ਮਾਨ ਤਾਂ ਕਹਿੰਦਾ ਪੰਜਾਬ ਖੁਸ਼ ਹੈ ਬਹੁਤ ਹੋ ਗਿਆ।
ਲੱਖੂ ਸਾਹਿਬ ਕੋਈ ਨੇ ਦੁਖੀ ਕਰੇ ਪਏ ਆ bhagwant maan ਦੇ।
ਹੁਣ ਸਾਡੇ ਘਰੇ ਅੱਜ ਜਾ ਕੇ ਦੇਖੋ, ਇੱਕ ਪਾਈ ਆਟਾ ਵੀ ਨਹੀਂ ਹੈਗਾ, ਕੁਆਂਟਲ ਸਮਝ ਲਓ ਪੱਚੀ ਸੌ ਨੂੰ। ਗਰੀਬ ਕੀ ਖਾਣ ਜੀ? ਕਿੰਨੀ ਮਹਿੰਗਾਈ ਆ। ਅੱਠ ਅੱਠ ਦਸ ਵੋਟਾਂ ਮੇਰੇ ਘਰ ਦੀਆਂ, ਜੇ ਆਪਾਂ ਨੂੰ ਫਿਰ ਵੀ ਕੋਈ ਸਹੂਲਤ ਨਹੀਂ ਮਿਲਦੀ, ਫਿਰ ਆਪਾਂ ਕੀ ਕਰੀਏ?
ਨੌਕਰੀਆਂ ਕਹਿੰਦੇ ਅਸੀਂ ਦੇ ਰਹੇ ਹਾਂ, ਤੁਹਾਡੇ ਮਿਲੀ?
ਮੈਂ ਕਹਿੰਦੀ ਹਾਂ, ਮੇਰਾ ਪੜ੍ਹੇ ਵੀ ਨੇ, ਮੇਰਾ ਮੁੰਡਾ ਪੜ੍ਹਿਆ ਵਾ ਬਾਰਾਂ ਤੇਰਾਂ, ਕੁੜੀ ਬੀਏ ਪੜ੍ਹੀ ਵੀ ਤੀ, ਹੁਣ ਵਿਆਹ ਕਰਿਆ ਸੀ ਨੇ। ਸਾਨੂੰ ਕੋਈ ਕੁਛ ਨਹੀਂ ਦਿੰਦਾ, ਤਾਂ ਐਵੇਂ ਕਹਿ ਕੇ ਲੰਘ ਜਾਂਦੇ ਨੇ। ਹੁਣ ਤਿੰਨ ਚਾਰ ਮਹੀਨੇ ਹੋ ਗਏ ਵੀਰੇ, ਸਾਡੀ ਕਣਕ ਵੀ ਬੰਦ ਕਰਤੀ। ਸਾਨੂੰ ਮੁੱਠੀ ਆਉਂਦੀ ਸੀ, ਅਸੀਂ ਕਹਿੰਦੇ ਨਹੀਂ ਚੱਲ ਕੋਈ ਨਹੀਂ, ਖੁਸ਼ ਨੇ ਨਿਆਣੇ, ਰੋਟੀ ਖਾ ਲੈਣਾ। ਸਾਡੇ ਤਾਂ ਹੁਣ ਉਹ ਬੱਚੇ ਵੀ ਭੁੱਖੇ ਮਾਰੇ ਪਏ ਨੇ।
ਐਨੀ ਉਹਨੇ ਮੈਂ ਕਹਿੰਦੀ ਮਿਹਨਤ ਕਰਦਾ, ਅੰਮ੍ਰਿਤਸਰ, ਜਲੰਧਰ, ਕਿੱਥੇ ਕਿੱਥੇ ਪੇਪਰ ਦਿੱਤੇ ਨੇ, ਕੋਈ ਹਾਲ ਤੱਕ ਕੋਈ ਉਹ ਨਹੀਂ। ਕਿਹੜੀ ਅੱਜ ਅਸੀਂ ਇੱਥੇ ਮਿਹਨਤ ਨਾਲ ਸਾਡੇ ਨਿਆਣਾ ਕੋਈ ਕੰਮ ਲੱਗਾ ਵਾ ਹੋਵੇ, ਕੰਮ ਲੱਗਿਆ ਵਾ ਹੋਵੇ, ਅਸੀਂ ਕਾਹਨੂੰ ਧੱਕੇ ਖਾਈ ਉਹਨੇ।
ਪੰਜਾਹ ਕਿਲੋ ਆਟਾ ਮਿਲਦਾ, ਪੰਜਾਹ ਕਿਲੋ ਖਾ ਲੂਗਾ, ਸੁੰਡੀ ਪਊਗੀ ਆਟੇ ਦੇ ਵਿੱਚ, ਜੇ ਕਣਕ ਕਿਸੇ ਦੇ ਕੰਮ ਆਊਗੀ।
ਤੁਸੀਂ ਵੀ ਜਿਹੜੇ ਬੰਦੇ ਵੋਟਾਂ ਲੈਣ ਆਉਂਦੇ ਨੇ ਜਾਂ ਜਿਹੜਾ ਤੁਹਾਨੂੰ ਪਿੰਡ ਪੱਧਰ ਤੇ ਕਹਿੰਦਾ ਵੀ ਭਾਈ ਫਲਾਣੀ ਪਾ- ਪਾਰਟੀ ਨੂੰ ਵੋਟ ਪਾਓ, ਉਹਨਾਂ ਨੂੰ ਕਿਹਾ ਕਰੋ ਕੰਮ ਕਰਾ।
ਕਹਿੰਦੇ ਜਦ ਤੱਕ ਕਹਿੰਦੇ ਨੇ ਕਰਦਾ ਕਰ ਕੇ ਬਾਅਦ 'ਚ ਮੁੱਕਰ ਜਾਂਦੇ ਨੇ, ਸਗੋਂ ਸੁਣਦਾ ਹੀ ਨਹੀਂ ਜੀ।
ਸਾਰੀਆਂ ਸੁਵਿਧਾ ਦਓ ਜਿਹੜੀਆਂ ਸਾਨੂੰ ਗਰੀਬਾਂ ਨੂੰ ਮਿਲਦੀਆਂ ਨੇ, ਕਾਹਤੋਂ ਨਹੀਂ ਦਿੰਦੇ ਸਾਨੂੰ? ਸਾਡੇ ਗਰੀ- ਸਾਡੇ ਵਿਹੜੇ ਨੂੰ ਇੱਕ ਵੀ ਕਿਸੇ ਨੂੰ ਨੌਕਰੀ ਮਿਲੀ ਆ ਕੇ ਕਹਿ ਦੇਵੇ ਸਰਕਾਰ। ਉਹਦਾ ਜਿਹੜਾ ਮਾੜਾ ਮੋਟਾ ਜਿਹਦੇ ਪੱਲੇ ਆ, ਉਹਨੂੰ ਨੌਕਰੀ ਮਿਲਦੀ ਆ, ਨਹੀਂ ਗਰੀਬਾਂ ਨੂੰ ਕੋਈ ਨਹੀਂ ਸਿਆਣਦਾ।
ਗਰੀਬ ਵਰਗ ਸਾਡੇ ਤੋਂ ਇੰਨਾ ਖੁਸ਼ ਆ, ਕਹਿੰਦੇ ਜਿਨ੍ਹਾਂ ਦੇ ਘਰੇ ਘਰੇ ਜ਼ੀਰੋ ਬਿੱਲ ਆਉਣ ਲੱਗ ਗਿਆ ਕਹਿੰਦੇ ਸਾਡੇ।
ਸਾਡੇ ਪੈਰਾਂ ਤੇ ਹੀ ਆਉਂਦੇ ਨੇ।
ਹਾਂ, ਸਾਨੂੰ ਕਹਿੰਦੇ ਨੇ ਕੱਚੇ ਮਕਾਨਾਂ ਦੇ ਪੈਸੇ ਦੇਵਾਂਗੇ, ਆਹ ਦੇਵਾਂਗੇ, ਸਾਨੂੰ ਤਾਂ ਅੱਜ ਤੱਕ ਕੋਈ ਪੈਸਾ ਨਹੀਂ ਮਿਲਿਆ। ਘਰ ਸਾਡੇ ਗਿਰਨ ਵਾਲੇ ਪਏ ਨੇ, ਚੋਂਦੇ ਨੇ, ਸਮਾਨ ਸਾਡੇ ਖਰਾਬ ਹੋ ਗਏ, ਜਿਹੜੀ ਕਣਕਾਂ ਦੇ ਢੋਲਾਂ 'ਚ ਉਹ ਵੀ ਖਰਾਬ ਹੋ ਗਈਆਂ।
ਝਾੜੂ ਵਾਲਾ ਸਾਡੇ ਇੱਥੇ ਪਿੰਡ ਭਮਾਰ ਦੇ ਆ ਕੇ ਦੇਖੇ, ਠੀਕ ਆ ਵੀ? ਹਾਂ, ਕਰਾਂਗੇ ਅਸੀਂ।
ਨਸ਼ਿਆਂ ਤੇ ਕੋਈ ਕੰਟਰੋਲ ਲੱਗਦਾ ਨਹੀਂ
ਨਾ ਨਾ ਵੀਰੇ, ਕੋਈ ਕੰਟਰੋਲ ਨਹੀਂ ਹੈਗਾ। ਨਸ਼ਾ ਤਾਂ ਸਾਡਾ ਦੁੱਗਣੇ ਲਾ ਕੇ ਨਿਆਣੇ ਸਾਡੇ ਕਰਨ। ਅਸੀਂ ਤਾਂ ਕਹਿੰਦੇ ਸਾਡੇ ਨਿਆਣਿਆਂ ਨੂੰ ਤਾਂ ਬੁਰੇ ਹਾਲ ਕਰੇ ਪਏ ਨੇ, ਕਹਣਾ ਜ਼ਿੰਦਗੀ ਖਰਾਬ ਕਰਤੀ ਮਾਂ ਬਾਪਾਂ ਦੀ ਵੀ।
ਬੱਚੇ ਨੇ ਉਹ ਵੀ ਬੇਗ ਵਿੱਚ ਜਵਾਕ ਕਹਿੰਦੇ ਤਾਂ ਜਵਾਕਾਂ ਨੂੰ ਵੀ ਫਿਰ ਜਵਾਕ ਕਹਿੰਦੇ ਨੇ ਇਹ ਪੀਂਦੇ ਨੇ, ਅਸੀਂ ਵੀ ਪੀਵਾਂਗੇ। ਪੰਜ ਵਜੇ ਤਾਈਂ ਇੱਥੇ ਰਹਾਂਗੇ, ਪੰਜ ਵਜੇ ਤੋਂ ਕੱਖਾਂ ਨੂੰ ਭੱਜਾਂਗੇ ਆ ਕੇ, ਫਿਰ ਉਹਨਾਂ ਨੂੰ ਰੋਟੀਆਂ ਵੀ ਲਾ ਕੇ ਦਾਂਗੇ, ਦਾਲਾਂ ਵੀ ਬਣਾਉਣੀਆਂ ਨੇ, ਕੱਪੜਾ ਲੀੜਾ ਵੀ, ਫਿਰ ਛਿੱਤਰ ਵੀ ਖਾਣੇ ਨੇ।
ਠੀਕ ਕਹਿੰਦੇ ਝਾੜੂ ਤਾਂ ਸੁਣ ਨਹੀਂ ਰਿਹਾ, ਫਿਰ ਕੌਣ ਸੁਣੂਗਾ?
ਆਹ ਝਾੜੂ ਵਾਲੇ ਹੀ ਹੋਣੇ।
ਨਹੀਂ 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 ਨਹੀਂ।
ਉਹ ਤਾਂ ਕਹਿੰਦੇ ਵੀ ਇਹੀ ਵੀ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਕਰਤਾ ਸਾਰਿਆਂ ਦਾ।
ਚਲ ਬਿਜਲੀ ਦਾ ਬਿੱਲ ਤਾਂ ਕਿੱਦੇ ਦੀ ਕਰਿਆ ਹੋਇਆ ਜੀ, ਉਹ ਕਿਹੜਾ ਹੁਣ ਹੋਇਆ।
ਹਾਂ,
ਵੀ ਆਹ ਤਾਂ ਜਿਹੜੇ ਕਣਕ ਮਿਲਦੀ ਆ ਜਵਾਕਾਂ ਦੀ, ਉਹ ਤਾਂ ਕੱਟੀ ਪਈ ਆ ਜੀ।
ਨਹੀਂ ਕਿਉਂ ਕੱਟੀ ਆ? ਨਾਲੇ ਤਾਂ ਪੁੱਛਿਆ ਨਹੀਂ ਤੁਸੀਂ ਐਮਐਲਏ ਨੂੰ?
ਕੀ ਪਤਾ ਜੀ। ਪੁੱਛਿਆ ਬੋਗਲ ਦੇਤੇ ਜੀ ਕਾਟ ਵੀ, ਤਾਂ ਵੀ ਨਹੀਂ ਲੱਗਦੀ।
ਹਾਂ
ਨਾ ਕੋਈ ਦੁੱਖ ਚ ਨਹੀਂ, ਇੰਨੇ ਨੀ ਮਹਿੰਗਾਈ ਹੋਈ ਪਈ ਆ, ਵੋਟਾਂ ਪਾ ਕੇ ਵੀ ਕੀ ਫਾਇਦਾ।
ਹਾਂ,
ਜਿਹੜੀ ਇੰਨੇ ਨਾ ਸਭ ਕਾਸੇ ਦੀ ਮਹਿੰਗਾਈ, ਇੱਕ ਜਣਾ ਕਮਾਉਣ ਵਾਲਾ ਫੇਰ।
bhagwant maan ਤਾਂ ਕਹਿੰਦਾ ਪੰਜਾਬ ਖੁਸ਼ ਹੈ ਬਹੁਤ ਹੋ ਗਿਆ।
ਲੱਖੋ ਸਾ ਕੋਈ ਨੇ ਦੁਖੀ ਕਰੇ ਪਿਆ bhagwant maan ਦੇ।
ਖੁਸ਼ ਹੋ ਗਿਆ ਬਹੁਤ ਮਸਾਂ। ਸਾਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਘਰ ਆਟਾ ਨਹੀਂ ਪਾਈਆ ਖਾਣ ਨੂੰ ਵੀਰੇ।
ਜਿਹੜੀ ਕਣਕ ਮਿਲਦੀ ਤੇ ਉਹ ਵੀ ਗਾਹਾਂ ਜੱਟਾਂ ਦੀ ਇੰਨੀ ਨੀ ਮਹਿੰਗੀ ਕਣਕ ਕਰਤੀ,
ਹੁਣ ਤਿੰਨ ਚਾਰ
ਹਾਂ
ਸਾਡੇ ਵਰਗਿਆਂ ਨੂੰ ਫੇਰ ਉਹੀ ਪੱਚੀ ਸੌ ਨੂੰ ਕੁਆਂਟਲ।
ਉਹਨੇ ਪੱਚੀ ਸੌ ਨੂੰ ਕਰਤਾ ਕੁਆਂਟਲ, ਅਸੀਂ ਕਿੱਥੋਂ ਲਈਏ ਗਰੀਬ?
ਕਿੱਥੋਂ ਸਾਰੀ ਦਿਹਾੜੀ ਉਰੇ ਮੜ ਕਟਾਉਂਦੇ ਆ, ਫੇਰ ਵੀ ਨਖਰੇ ਨਹੀਂ ਹੈਗੇ bhagwant maan ਦੇ।
ਹਾਂ,
ਹੁਣ ਦੋ ਰੁਪਏ ਕਿਲੋ ਵਾਲੀ ਕਣਕ ਮਿਲੇ ਵੀਰੇ,
ਮਤਲਬ ਵੀ ਹਾਂਜੀ, ਮੈਂ ਇੱਧਰ ਆਉਣਾ ਆਉਣਾ ਜੀ, ਮੈਂ ਇੱਧਰ ਆਉਣਾ।
ਦੋ ਰੁਪਏ ਕਿਲੋ ਵਾਲੀ ਦੇਣ ਵੀਰ ਜੀ ਕਣਕ ਸਾਨੂੰ, ਸਾਨੂੰ ਫ੍ਰੀ ਵਾਲੀ ਦੀ ਕੋਈ ਲੋੜ ਨਹੀਂ। ਦੇਖੋ, ਅਸੀਂ ਦਿਹਾੜੀਦਾਰ ਬੰਦੇ ਆ, ਸਾਨੇ ਭੁੱਖੇ ਮਰਦੇ ਆ ਅਸੀਂ ਤਾਂ, ਅਸੀਂ ਕਰਕੇ ਖਾਣ ਵਾਲੇ ਆ। ਹੁਣ ਸਾਨੂੰ ਕਿੰਨੀ ਕਿੰਨੀ ਵਾਰੀ ਪੈਸਾ ਵੀ ਨਹੀਂ ਮਿਲਦਾ ਜਲਦੀ।
ਹਾਂ
ਹੁਣ ਸਾਡੇ ਘਰੇ ਅੱਜ ਜਾ ਕੇ ਦੇਖੋ, ਇੱਕ ਪਾਈ ਆਟਾ ਵੀ ਨਹੀਂ ਹੈਗਾ। ਅਸੀਂ ਪੱਚੀ ਸੌ ਰੁਪਏ ਕਿਲੋ ਤੁਸੀਂ ਕਣਕ ਕਰਤੀ ਤੁਹਾਡੇ ਸਾਹਮਣੇ ਇਹਨਾਂ ਨੇ, ਪੱਚੀ ਕੁ ਕੁਆਂਟਲ ਸਮਝ ਲਓ ਪੱਚੀ ਸੌ ਨੂੰ।
ਹਾਂ,
ਗਰੀਬ ਕੀ ਖਾਣ ਜੀ, ਕਿੰਨੀ ਮਹਿੰਗਾਈ ਆ।
ਤੁਹਾਡੇ ਪਰਿਵਾਰ 'ਚ ਕਿੰਨੇ ਜਣੇ ਆ?
ਛੇ ਜਣੇ ਆ ਵੀਰੇ, ਅੱਠ ਅੱਠ ਦਸ ਵੋਟਾਂ ਮੇਰੇ ਘਰ ਦੀਆਂ, ਜਾ ਕੇ ਦੇਖੋ। ਫਿਰ ਆਪਾਂ ਨੇ ਕੀ, ਆਪਾਂ ਖਾਣੀ ਆ, ਆਪਾਂ ਤੁਹਾਨੂੰ ਪਾਉਣੀ ਆ। ਜੇ ਆਪਾਂ ਨੂੰ ਫਿਰ ਵੀ ਕੋਈ ਸਹੂਲਤ ਨਹੀਂ ਮਿਲਦੀ, ਫਿਰ ਆਪਾਂ ਕੀ ਕਰੀਏ? ਹਾਲੇ ਅੱਜ ਚਲੇ ਜਾਂਦੇ ਵੋਟ ਪਾ ਕੇ, ਮੁੜ ਕੇ ਸਾਨੂੰ ਕੋਈ ਸੁੰਘਦਾ ਨਹੀਂ। ਜਾ ਕੇ ਦੇਖੋ ਮੇਰੇ ਘਰ ਦਾ ਬੁਰਾ ਹਾਲ।
ਨੌਕਰੀਆਂ ਕਹਿੰਦੇ ਅਸੀਂ ਦੇ ਰਹੇ ਹਾਂ, ਤੁਹਾਡੇ ਮਿਲੀ ਕਿਸੇ?
ਸਾਡੇ ਮੈਂ ਕਹਿੰਦੀ ਆ, ਮੇਰਾ ਪੜ੍ਹੇ ਵੀ ਨੇ, ਮੇਰਾ ਮੁੰਡਾ ਪੜ੍ਹਿਆ ਵਾ ਬਾਰਾਂ ਤੇਰਾਂ, ਕੁੜੀ ਬੀਏ ਪੜ੍ਹੀ ਵੀ ਤੀ, ਹੁਣ ਵਿਆਹ ਕਰਿਆ ਸੀ ਨੇ।
ਹਾਂ
ਸਾਨੂੰ ਕੋਈ ਕੁਛ ਨਹੀਂ ਦਿੰਦਾ, ਇਹ ਤਾਂ ਐਵੇਂ ਕਹਿ ਕੇ ਲੰਘ ਜਾਂਦੇ ਨੇ।
ਜਾਂ ਵੋਟਾਂ ਲੈਣੀਆਂ ਹੁੰਦੀਆਂ ਨੇ ਫਿਰ ਆ ਜਾਂਦੇ ਨੇ।
ਹਾਂ,
ਜਾ ਕੇ ਦੇਖ ਲਓ, ਨਹੀਂ ਵੀ ਜੇ ਕੋਈ ਝੂਠ ਹੋਈ ਤਾਂ ਤਾਂ ਕਿਹੋ ਵੀ ਹਾਂ ਬੀਬੀ ਗੱਲ ਝੂਠ ਆ, ਨਹੀਂ ਸਾਰਿਆਂ ਨੂੰ ਪੁੱਛ ਕੇ ਦੇਖੋ ਵੀ ਇਹ ਘਰ ਦਾ ਕੀ ਇਲਾਕਾ।
ਫਿਰ ਮਤਲਬ ਸਰਕਾਰ ਜਿਹੜਾ ਕਹੀ ਜਾਂਦੀ ਅਸੀਂ ਦੋ ਸਾਲ 'ਚ ਵੀ ਅਸੀਂ ਬਹੁਤ ਕੁਝ ਬਦਲਤਾ।
ਕੀ ਕਰਤਾ? ਜਾ ਕੇ ਦਿਖਾਓ, ਸਾਡੇ ਭਮਾਰਸੀ ਚ ਵੀ ਲੈ ਦੇ ਉਹਨਾਂ ਨੇ ਕੀ ਕਰਤਾ, ਦੱਸੋ ਮੈਨੂੰ।
ਚਾਰ ਮਹੀਨੇ ਬਾਅਦ ਕਣਕ ਮਿਲੀ ਆਈ ਹੁਣ।
ਹਾਂ,
ਹੁਣ ਤਿੰਨ ਚਾਰ ਮਹੀਨਾ ਹੋ ਗਿਆ ਵੀਰੇ, ਸਾਡੀ ਕਣਕ ਵੀ ਬੰਦ ਕਰਤੀ। ਸਾਨੂੰ ਮੁੱਠੀ ਆਉਂਦੀ ਸੀ, ਅਸੀਂ ਕਹਿੰਦੇ ਸੀ ਚੱਲ ਕੋਈ ਨਹੀਂ, ਖੁਸ਼ ਨੇ ਨਿਆਣੇ, ਰੋਟੀ ਖਾ ਲੈਂਦੇ ਹਾਂ। ਸਾਡੇ ਤਾਂ ਹੁਣ ਉਹ ਬੱਚੇ ਵੀ ਭੁੱਖੇ ਮਾਰੇ ਪਏ ਨੇ।
ਹੁਣ ਕਿੰਨੀ ਦਿੰਦੇ ਨੇ ਕਣਕ?
ਹੁਣ ਤਾਂ ਪੰਜ ਕਿਲੋ ਮਿਲੀ ਤੇ ਉਹ ਵੀ ਤਿੰਨ ਮਹੀਨੇ ਹੋ ਗਏ ਵੀਰੇ, ਪੰਜ ਪੰਜ ਕਿਲੋ ਬੱਚਿਆਂ ਨੂੰ।
ਹਾਂ ਹਾਂ,
ਉਹ ਵੀ ਆਟਾ ਹੀ ਮਿਲਿਆ, ਕਣਕ ਤਾਂ ਮਿਲੀ ਨਹੀਂ।
ਮਹੀਨੇ ਦੀ ਆਈ ਹੈ ਚਾਚਾ ਕਹਿੰਦਾ।
ਹੁਣ ਅਸੀਂ ਜਾਂਦੇ ਆ ਕਿਤੇ ਕਿਤੇ, ਹਰ ਪਿੰਡਾਂ 'ਚ ਚਾਰ ਮਹੀਨੇ ਹੋ ਗਏ ਉਹਨਾਂ ਨੂੰ ਸਭ ਨੂੰ ਕਣਕ ਮਿਲਦੀ ਆ।
ਇਹ ਕਿਲੋ ਵਾਲੀ ਕਣਕ ਚਾਹੀਦੀ ਵੀਰੇ ਸਾਨੂੰ ਤਾਂ।
ਉਹ ਬੰਦ ਕਰਤੀ?
ਬੰਦ ਕਰਤੀ ਵੀਰੇ।
ਉਹ ਬੰਦ ਕਰਤੀ।
ਕਿੰਨਾ ਕਿੰਨਾ ਟਾਈਮ ਹੋ ਗਿਆ?
ਕਿੰਨਾ ਦੱਸ ਦੋ, ਕਿੰਨਾ ਟਾਈਮ ਹੋ ਗਿਆ? ਕਿੰਨਾ ਟਾਈਮ ਹੋ ਗਿਆ? ਛੇ ਮਹੀਨੇ ਹੋ ਗਏ, ਛੇ ਸੱਤ ਹੋ ਗਏ।
ਤਿੰਨ ਚਾਰ ਪੰਜ ਪੰਜ ਕਿੱਲੋ ਆਟਾ ਕੇਰਾਂ ਦੇ ਗਏ ਤੇ ਮੁੜ ਕੇ ਸਾਨੂੰ ਦੇਖਿਆ ਵੀ ਨਹੀਂ ਹੈਗਾ ਵੀ।
ਸਾਨੂੰ ਤਾਂ ਦੋ ਰੁਪਏ ਕਿਲੋ ਵਾਲੀ ਚਾਹੀਦੀ ਆ ਹੁਣ ਤਾਂ।
ਹਾਂ, ਕਾ ਕੀ ਬਣਦਾ ਪਰਿਵਾਰ ਵਾਲੇ ਨੂੰ ਦੱਸੋ।
ਇਹਨਾਂ ਕੀ ਬਣਦਾ ਦਸ ਕਿਲੋ ਆਟੇ ਨਾਲ?
ਮਤਲਬ ਤੁਸੀਂ ਸਰਕਾਰ ਤੋਂ ਨਾਰਾਜ਼ ਹੋ, ਖੁਸ਼ ਨਹੀਂ ਹੈਗੇ?
ਖੁਸ਼ ਨਹੀਂ ਹੈਗੇ ਅਸੀਂ।
ਹਾਂ, ਅਸੀਂ ਕੁਛ ਨਹੀਂ ਹੈਗੇ।
ਹਾਂ,
ਉਹ ਕਹੀ ਜਾਂਦੇ ਅਸੀਂ ਸਾਰੀਆਂ ਸੀਟਾਂ ਜਿੱਤ ਜਾਂਗੇ।
ਨਾ, ਅਸੀਂ ਖੁਸ਼ ਨਹੀਂ ਹੈਗੇ, ਸਾਨੂੰ ਤਾਂ ਦੋ ਰੁਪਈਏ ਵਾਲੀ ਕਿਲੋ ਵਾਲੀ ਲਾਓ।
ਅਸੀਂ ਖੁਸ਼ ਨਹੀਂ ਹੈਗੇ। ਸਾਨੂੰ ਤਾਂ ਗਾਹਣਾ ਉਹ ਵੀ ਨਹੀਂ ਮਿਲਦੀ ਹੈਗੀ।
ਅੱਛਾ, ਇੱਕ ਦੱਸੋ, ਤੁਸੀਂ ਕਈ ਜਣੇ ਖੜੇ ਹੋ, ਸਰਕਾਰ ਵੀ ਸਰਕਾਰ ਕਹਿੰਦੀ ਅਸੀਂ ਨੌਕਰੀਆਂ ਦੇ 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 ਰਹੇ ਹਾਂ, ਤੁਹਾਡੇ ਕਿਸੇ ਦੇ ਪਰਿਵਾਰ ਚੋਂ ਕਿਸੇ ਨੂੰ ਨੌਕਰੀ ਮਿਲੀ?
ਕੋਈ ਨਹੀਂ। ਮੇਰੇ ਪੋਤੇ ਕਿਸੇ ਨੂੰ ਨਹੀਂ ਮਿਲੀ। ਨੇ ਤੁਹਾਡੇ ਵਰਗੇ ਨੇ ਮੇਰੇ ਪੋਤੇ, ਉਹ ਵਿਚਾਰੇ ਦਿਹਾੜੀਆਂ ਕਰ ਰਹੇ ਨੇ।
ਸਾਡੇ ਵੀਰੇ ਵਿਹੜੇ ਦੇ ਵਿੱਚ ਨਿਆਣੇ ਬੀਏ ਬੀਏ ਕਰੀ ਵਿਆ, ਸਾਡੇ ਮੁੰਡੇ ਨੇ ਖੁਦ ਐਨੇ ਫਾਰਮ ਭਰੇ ਨੇ, ਐਨੇ ਉਹਨੇ ਫੀਸ ਭਰੀ ਆ, ਕਿਹੜੇ ਫਾਰਮ ਭਰ ਕੇ ਆਉਂਦੇ ਨੇ, ਉਹਦਾ ਕੋਈ ਇੰਤਜ਼ਾਮ ਨਹੀਂ ਬਣਿਆ।
ਤੁਹਾਡੇ ਵਰਗੇ ਨੇ ਮੇਰੇ,
ਤੁਹਾਨੂੰ ਮੁੰਡੇ ਦੀ ਸ਼ਕਲ ਦਿਖਾ ਦੇਣੀ ਆ, ਮੁੰਡਾ ਵੀ ਤੁਹਾਨੂੰ ਕੋਲ ਬੁਲਾ ਕੇ ਕਿਹੜੇ ਉਹ ਅੱਜ ਧੱਕੇ ਖਾ ਰਿਹਾ ਦਿਹਾੜੀ ਦੇ। ਐਨੀ ਉਹਨੇ ਮੈਂ ਕਹਿੰਦੀ ਮਿਹਨਤ ਕਰਦਾ, ਅੰਮ੍ਰਿਤਸਰ, ਜਲੰਧਰ, ਕਿੱਥੇ ਕਿੱਥੇ ਪੇਪਰ ਦਿੱਤੇ ਨੇ, ਕੋਈ ਹਾਲ ਤੱਕ ਕੋਈ ਉਹ ਨਹੀਂ ਹੋਏ ਹੈਗੇ।
ਲੋਹਾ ਕੁੱਟਦੇ ਨੇ।
ਲੋਹਾ ਕੁੱਟਦੇ ਨੇ, ਦਿਹਾੜੀਦਾਰ ਲੱਗੇ ਹੋਏ ਨੇ।
ਬਦ- ਇਹ ਬਦਲਾਅ ਕਹਿੰਦੇ ਸੀ, ਕਹਿੰਦੇ ਬਦਲਾਅ ਬਹੁਤ ਆ ਗਿਆ, ਕੋਈ
ਕੋਈ ਨਹੀਂ ਵੀਰੇ, ਸਾਡੇ ਭਮਾਰ ਚ ਕੋਈ ਨਹੀਂ ਆਇਆ।
ਕੁਛ ਨਹੀਂ ਆਇਆ ਸਾਡੇ, ਕੁਛ।
ਦਿਹਾੜੀਦਾਰ ਜਾਂਦੇ ਆ ਆਥਣ ਨੂੰ ਸਾਡੇ ਨਿਆਣੇ, ਕਿਹੜੀ ਤਿੰਨ ਸੌ ਰੁਪਏ ਚਾਰ ਸੌ ਰੁਪਏ ਦਿਹਾੜੀ ਤੇ ਆਉਂਦੇ ਨੇ ਮਸਾਂ। ਕਿਹੜੀ ਅੱਜ ਅਸੀਂ ਇੱਥੇ ਮਿਹਨਤ ਨਾਲ ਸਾਡੇ ਨਿਆਣਾ ਕੋਈ ਕੰਮ ਲੱਗਾ ਵਾ ਹੋਵੇ, ਕੰਮ ਲੱਗਿਆ ਵਾ ਹੋਵੇ, ਅਸੀਂ ਕਾਹਨੂੰ ਧੱਕੇ ਖਾਈ ਉਹਦੇ? ਠੀਕ ਆ, ਚਲੋ ਸਾਡੇ ਘਰ ਦਿਖਾ ਦੇਣੇ।
ਕੌਣ ਕਿ- ਇੱਥੇ ਪਿਛਲੀਆਂ ਵੋਟਾਂ 'ਚ ਕੌਣ ਜਿੱਤਿਆ ਸੀਗਾ?
ਪਹਿਲਾਂ
ਸਾਡੀ ਪੈਨਸ਼ਨ ਵਧੇ।
ਹਾਂ, ਕਿੰਨੀ ਆ ਹੁਣ?
ਪੈਨਸ਼ਨ ਵਧਣੀ। ਸਾਡੀ ਪੰਦਰਾਂ ਸੌ ਹੈ।
ਪੰਦਰਾਂ ਸੌ ਜੀ।
ਸਰਕਾਰ ਨੇ ਵਾਅਦਾ ਕੀਤਾ ਸੀ ਵਧਾਉਣ ਦਾ।
ਕਰਿਆ ਤਾਂ ਵੀਰੇ, ਕਰਿਆ ਤੀ, ਕਰਿਆ ਤੀ।
ਪੱਚੀ ਸੌ ਦੀ ਗੱਲ ਕੀਤੀ ਸੀ।
ਪੱਚੀ ਸੌ ਦੀ ਗੱਲ ਕਰੀ ਵੀ ਆ ਸਾਡੀਆਂ, ਕਿਸੇ ਨੇ ਸਾਡੇ ਕੋਈ ਬੁੜੀਆਂ ਦੀ ਪੈਨਸ਼ਨ ਨਹੀਂ ਵਧਾਈ, ਕਿਸੇ ਨੇ ਸਾਡੇ ਨਿਆਣੇ ਨੂੰ ਨੌਕਰੀ ਨਹੀਂ ਮਿਲੀ ਹਾਲ ਤੱਕ। ਮੇਰਾ ਮੁੰਡਾ ਧੱਕੇ ਖਾ ਰਿਹਾ, ਫਾਰਮ ਦੋ ਦੋ ਹਜ਼ਾਰ ਰੁਪਏ ਦੇ ਫਾਰਮ ਭਰ ਕੇ ਆਉਂਦੇ ਨੇ।
ਅੱਛਾ, ਇੱਕ ਸਰਕਾਰ, ਹਾਂਜੀ, ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਕਹਿੰਦੀ ਸੀ ਸਰਕਾਰ ਵੀ ਹਜ਼ਾਰ ਰੁਪਈਆ ਦਵਾਂਗੇ ਬੀਬੀਆਂ ਨੂੰ, ਹਾਲੇ ਤਾਂ ਮਿਲਿਆ ਨਹੀਂ ਕਿਸੇ ਨੂੰ। ਤੁਸੀਂ ਪੁੱਛਿਆ ਐਮਐਲਏ ਨੂੰ ਆਪਣੇ ਨੂੰ?
ਪੁੱਛਿਆ ਜੀ।
ਹਾਂ।
ਉਹ ਕਹਿੰਦੇ
ਵੋਟਾਂ ਦੇ ਬਾਅਦ ਦਵਾਂਗੇ, ਵੀ ਦੁਬਾਰਾ ਜਿੱਤ ਜਾਂਗੇ ਅਸੀਂ ਫੇਰ ਦਵਾਂਗੇ।
ਹਜ਼ਾਰ ਰੁਪਏ ਪਾ ਕੇ ਫੇਰ ਪਵਾਵਾਂਗੇ।
ਇੱਥੇ ਇੱਥੇ ਐਮਐਲਏ ਝਾੜੂ ਦਾ ਜਿੱਤਿਆ ਜੀ?
ਹਾਂਜੀ ਹਾਂਜੀ, ਝਾੜੂ ਦਾ।
ਆਏ ਮੁੜ ਕੇ ਪਿੰਡਾਂ 'ਚ ਫਿਰ ਪੁੱਛਿਆ?
ਕਿਸੇ ਨੇ ਥੋੜੇ ਹੋ ਗਏ।
ਬੇਬੇ, ਫਿਰ ਪੁੱਛ ਪੁੱਛਦੇ ਨਹੀਂ ਤੁਸੀਂ ਕਿੱਧਰ ਗਏ ਜਦੋਂ? ਹਾਂ,
ਉਹ ਕਹਿੰਦੇ ਵੀ ਅਸੀਂ ਹਾਂ ਵੀ ਹੁਣ ਵੋਟਾਂ ਤੁਹਾਨੂੰ ਤਾਂ ਲੈਣ ਆਵਾਂਗੇ, ਥੋੜਾ ਹਜ਼ਾਰ ਰੁਪਇਆ ਪਾ ਕੇ।
ਹਾਂ,
ਤੋਂ ਬਾਅਦ bhagwant maan ਕਹਿੰਦਾ ਜਿੱਤੇ ਤੋਂ ਹਜ਼ਾਰ ਰੁਪਏ ਖਾਤੇ 'ਚ ਪਾਉਂਗੇ।
ਨਹੀਂ ਜਿੱਤੇ ਤੇ ਨਹੀਂ।
ਹਾਂ, ਹਾਂਜੀ ਬਾਪੂ ਜੀ।
ਉਹ ਨਹੀਂ ਕਿਸੇ ਨੇ ਪਾਇਆ।
ਸਾਨੂੰ ਕਹੇ ਤਾਂ ਵੀ ਸਾਨੂੰ ਵੀ ਪੱਚੀ ਸੌ ਕਰੂੰ, ਪੰਜ ਸੌ ਨਹੀਂ ਵਧਾਇਆ ਹੁਣ ਤੁਸੀਂ।
ਦੋ ਸਾਲ ਤਾਂ ਹੋ ਗਏ।
ਹਾਂ, ਦੋ ਢਾਈ ਸੌ ਹੋ ਗਏ ਜੀ, ਦੋ।
ਹਾਂ,
ਇਹਨੇ ਕੁਝ ਨਹੀਂ ਕਰਨਾ।
ਹੁਣ ਵੋਟਾਂ ਨੂੰ ਆਉਂਦੇ ਨੇ ਫਿਰ ਤੁਸੀਂ ਸਵਾਲ।
ਅਸੀਂ ਤਾਂ ਹੱਥ ਲਿਆ ਤੇ ਵੀ ਅਸੀਂ ਨਹੀਂ ਪਾਉਂਦੇ।
ਹਾਂ
ਹਾਂ, ਅਸੀਂ ਕਹ ਸਾਡਾ ਨਾ ਸਾਡੀ ਕਣਕ ਵੀ ਬੰਦ ਕਰਤੀ, ਅਸੀਂ ਕਹਤੇ ਪਾਈ ਹੋਈ, ਜਾਂ ਸਾਡੀ ਦੋ ਦੋ ਰੁਪਈਏ ਵਾਲੀ ਕਣਕ ਵੀ ਸਾਨੂੰ ਬੰਦ ਕਰਤੀ, ਅਸੀਂ ਕਾਹਤੇ ਆਈਏ? ਹਾਂ, ਅਸੀਂ ਪਾਉਂਦੇ ਹੀ ਨਹੀਂ, ਅਸੀਂ ਤਾਂ ਕਾਹਤੇ।
ਤੁਹਾਨੂੰ ਕੀ ਲੱਗਦਾ ਵੀ ਕਿਹੜੀ ਸਰਕਾਰ ਨੇ ਕੰਮ ਹਜੇ ਕੀਤਾ ਲੋਕਾਂ ਲਈ ਪਹਿਲਾਂ ਕਦੇ?
ਪਹਿਲਾਂ ਅਜੇ ਬਾਦਲ ਨੇ ਤਾਂ ਵਧੀਆ ਕਰਿਆ ਫੇਰ ਵੀ। ਹਾਂ, ਹਾਂ, ਕਾਂਗਰਸ ਵੀ ਵਧੀਆ ਕਰਦੀ ਆ।
ਕਾਂਗਰਸ ਵੀ ਵਧੀਆ ਕਰ ਗਈ।
ਮਾਨ ਸਾਹਿਬ ਕਹਿੰਦੇ ਤੇਰਾਂ ਜ਼ੀਰੋ ਨਾਲੇ ਜਿੱਤ ਜਾਣਾ ਪੰਜਾਬ 'ਚ, bhagwant maan ਹੋਣੀ ਕਹਿੰਦੇ।
ਐ ਕਿਵੇਂ ਜਿੱਤ ਜਾਣਗੇ? ਜੇ ਵੋਟਾਂ ਪੈਣਗੀਆਂ ਤਾਂ ਹੀ, ਜੇ ਪ- ਕੰਮ ਵਧੀਆ ਕਰਿਆ ਉਹ ਤਾਂ ਹੀ ਜਿੱਤਣਗੇ ਜੀ।
ਪਹਿਲਾਂ ਖਾਲੀ ਜਾਂਦਾ ਰਿਹਾ, ਕਈ ਸਾਲ ਜਾਂਦਾ ਰਿਹਾ, ਅਸੀਂ ਕਿਹਾ ਚੱਲ ਕੋਈ ਨਾ ਹੁਣ ਪਾ ਦਿੰਨੇ ਆ। ਅਸੀਂ ਸਾਰਿਆਂ ਨੇ ਏਕਾ ਕਰ ਲਿਆ ਵੀ ਕੋਈ ਨਾ ਪਾ ਦਿੰਨੇ ਆ ਵਿਚਾਰੇ ਨੂੰ।
ਹੁਣ ਆਹ ਵੀਰ ਜੀ ਦੱਸੋ ਵੀ ਪੰਜਾਹ ਕਿਲੋ ਆਟਾ ਮਿਲਦਾ, ਪੰਜਾਹ ਕਿਲੋ ਖਾ ਲੂਗਾ, ਸੁੰਡੀ ਪਊਗੀ ਆਟੇ ਦੇ ਵਿੱਚ, ਜੇ ਕਣਕ ਹੋ ਕਿਸੇ ਦੇ ਕੰਮ ਆਊਗੀ।
ਹਾਂ, ਸਾਂਭ ਵੀ ਲੈਂਦਾ ਬੰਦਾ।
ਸਾਂਭ ਹੀ ਲੈਂਦਾ ਹੈ। ਇਹਨੂੰ ਆਟੇ ਨੂੰ ਕਿੱਥੇ ਸਾਂਭੂਗਾ ਅਗਲਾ ਪੰਜਾਹ ਕਿਲੋ ਨੂੰ?
ਪਰ ਉਹਨਾਂ ਨੇ ਤਾਂ ਇਸ ਚੀਜ਼ ਦਾ ਬੜਾ ਪ੍ਰਚਾਰ ਕਰਿਆ ਬੇ- ਬੇਬੇ, ਉਹ ਕਹਿੰਦੇ ਵੀ ਹੁਣ ਤੁਹਾਨੂੰ ਜਾਣ ਦੀ ਤੁਹਾਡੇ ਘਰੇ ਘਰੇ ਪਹੁੰਚ ਜੂ ਕਹਿੰਦੇ ਸਾਰਾ ਕੁਝ।
ਤੁਸੀਂ ਆਪ ਸਿਆਣੇ ਹੋ।
ਆਹੋ, ਇੱਕ ਨੇ ਕਹਿੰਦੇ ਨੇ ਕਹਿੰਦੇ ਨੇ ਕਹਿੰਦੇ ਨੇ ਹਾਂ ਦੰਦੇ ਦੰਦੇ ਕੁਛ ਨਹੀਂ ਸਾਨੂੰ ਮਕਾਨਾਂ ਦੇ।
ਤੇ ਉਦਾਂ ਬਾਕੀ ਜਿਹੜਾ ਸਰਕਾਰ ਕਹਿੰਦੀ ਸੀ ਨਸ਼ਾ ਨੁਸ਼ੇ ਦਾ ਠੀਕ ਆ ਪਿੰਡਾਂ ਪੁੰਡਾਂ 'ਚ ਕੋਈ ਬਹੁਤਾ ਨਹੀਂ?
ਹਾਂ, ਨਸ਼ਾ ਠੀਕ ਆ।
ਹਾਂਜੀ, ਠੀਕ ਹੈ, ਪਿੰਡ ਠੀਕ ਹੈ ਤੁਹਾਡਾ?
ਸਾਡਾ ਠੀਕ ਆ ਨਸ਼ਾ।
ਠੀਕ ਹੈ ਜੀ, ਠੀਕ ਹੈ। ਹਾਂ, ਤੇ ਮਨਰੇਗਾ ਦਾ ਤੁਸੀਂ ਕਰ ਰਹੇ ਹੋ ਇਸ ਟਾਈਮ ਕੰਮ ਹਨਾ, ਤੇ ਸਰਕਾਰ ਦੇ ਕੋਲੋਂ ਹੋਰ ਕੀ ਮੰਗ ਹੈ? ਇੱਕ ਤਾਂ ਤੁਸੀਂ ਕਹਿੰਦੇ ਹੋ ਆਟਾ ਹੋ ਗਿਆ, ਸਾਨੂੰ ਕਣਕ ਚਾਹੀਦੀ ਆਟੇ ਦੀ ਜਗ੍ਹਾ ਹਨਾ, ਦੂਜਾ ਨੌਕਰੀਆਂ ਵੀ ਘੱਟ ਮਿਲ,
ਭਾਈ ਪੈਨਸ਼ਨ ਵੀ ਵਧਣੀ ਚਾਹੀਦੀ ਸਾਡੀ, ਸਾਨੂੰ ਮੁੰਡਿਆਂ ਨੂੰ ਨੌਕਰੀਆਂ ਚਾਹੀਦੀਆਂ ਨੇ, ਨੌਕਰੀਆਂ ਵੀ ਦੇਣ ਸਾਡੇ।
ਨੌਕਰੀਆਂ ਵੀ ਦੇਣ ਪੁੱਤ, ਧੱਕੇ ਖਾਂਦੇ ਫਿਰਦੇ ਆ, ਤੁਹਾਡੇ ਵਰਗੇ ਨੇ, ਦਿਖਾ ਦਿੰਦੇ ਆ ਤੁਹਾਨੂੰ ਬੁਲਾ ਕੇ। ਨਹੀਂ, ਤੁਹਾਡੇ ਵਰਗੇ ਨੇ ਸਾਡੇ ਨਿਆਣੇ, ਮੇਰੇ ਪੋਤੇ ਜਿਹੜੇ ਧੱਕੇ ਖਾਂਦੇ ਫਿਰਦੇ ਨੇ ਵਿਚਾਰੇ, ਡਿਗਰੀਆਂ ਕਰੀ ਫਿਰਦੇ ਨੇ।
ਫਿਰ ਬਥੇਰੀ ਦੁਨੀਆ ਨੂੰ ਨਸ਼ਿਆਂ।
ਕਿਹਨੂੰ ਵੋਟ ਪਾਓਗੇ ਫਿਰ ਐਤਕੀ?
ਹਾਂ, ਪਾਵਾਂ ਪਾਵਾਂ।
ਕਿਹਨੂੰ ਪਾਓਗੇ?
ਜਿਹਨੂੰ ਜ- ਜਿਹੜਾ ਸਾਡੇ ਨਿਆਣਿਆਂ ਨੂੰ ਨੌਕਰੀ ਲਵਾਊ। ਹਾਂ, ਪੱਕ ਕਰੂ।
ਸੁਣ ਰਿਹਾ ਕੋਈ ਗੱਲ ਹੁਣ ਤੁਹਾਡੀ?
ਹਾਂ, ਤੂੰ ਹੀ ਸੁਣਦਾ।
ਹੁਣ ਕੌਣ ਸੁਣ ਰਿਹਾ? ਪਾਰਟੀ ਕਿਹਨੂੰ ਵੋਟ ਕਿਹਨੂੰ ਪਾਓਗੇ ਮਹਾ?
ਜਿਹੜਾ ਸਾਡੀ ਸੁਣੂਗਾ, ਜਿਹੜਾ ਸਾਡੇ ਨਾਲ ਸਹਿਮਤ ਰਹੂਗਾ।
ਤੁਸੀਂ ਕਹਿੰਦੇ ਹੋ ਝਾੜੂ ਤਾਂ ਸੁਣ ਨਹੀਂ ਰਿਹਾ।
ਹਾਂ, ਸੁਣਦਾ ਨਹੀਂ ਸਾਡੀ ਤਾਂ।
ਫਿਰ ਕੌਣ ਸੁਣੂਗਾ?
ਹਾਂ, ਝਾੜੂ ਵਾਲੇ ਹੀ ਹੋਣੇ।
ਨਹੀਂ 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 ਨਹੀਂ, ਅਸੀਂ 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 ਕਿਸੇ ਪਾਰਟੀ ਤੋਂ ਨਹੀਂ ਹੈਗੇ ਜੀ, ਅਸੀਂ ਕਿਸੇ ਪਾਰਟੀ ਤੋਂ ਨਹੀਂ ਹੈਗੇ। ਹਾਂ ਬੇਬੇ, ਖੁਸ਼ ਹੋ ਕੰਮ ਤੋਂ ਸਰਕਾਰ ਦੇ ਤੋਂ? ਵਧੀਆ ਕੰਮ ਕਰ ਰਹੀ ਹੈ
ਸਰਕਾਰ? ਜੇ ਵਧੀਆ ਕਰੂਗੀ ਤਾਂ ਹੀ ਕਹਾਂਗੇ। ਪੰਜ ਕਿਲੋ ਆਟਾ ਦੇ ਕੇ ਕੋਈ ਪ- ਪੇਟ ਪਰ- ਪਰਿਵਾਰ ਦਾ ਕੀ ਲੱਗੂਗਾ ਜੀ?
ਦੋ ਰੁਪਏ ਕਿਲੋ।
ਪੰਜ ਕਿਲੋ ਆਟੇ ਨਾਲ ਪਰਿਵਾਰ ਦਾ ਕੀ ਲੱਗੂਗਾ?
ਸਾਡੀ ਪੈਨਸ਼ਨ ਵਧੇ।
ਪੱਚੀ ਸੌ ਨੂੰ ਦਿੰਦੇ ਨੇ ਹੁਣ ਅਗਲਾ ਕਣਕ, ਕੀ ਲੈ ਲੂਗਾ ਅਗਲਾ ਗਰੀਬ?
ਜਿਵੇਂ ਤੁਸੀਂ ਖੁਸ਼ ਨਹੀਂ ਹੈਗੇ, ਫਿਰ ਇਹ ਹਿਸਾਬ ਨਾਲ ਤਾਂ ਸਰਕਾਰ ਨੇ ਇਹ ਹਿਸਾਬ ਨਾਲ ਤਾਂ ਨਹੀਂ ਵੋਟਾਂ ਫਿਰ ਪੈਂਦੀਆਂ ਇਹਨਾਂ ਨੂੰ।
ਵੋਟਾਂ ਵੀ ਪੱਚੀ ਸੌ ਨੂੰ ਲਾ ਕੇ ਕੀ- ਕੀ ਪਰਿਵਾਰ ਨੂੰ ਲਖਵਾਊਗਾ? ਪੱਚੀ ਸੌ ਨੂੰ ਦਿੰਦੇ ਨੇ ਹੁਣ ਕ- ਕਣਕ, ਉਹ ਵੀ ਮਿੰਨਤਾਂ ਕਰਕੇ ਅਗਲਾ।
ਮਾਤਾ ਜੀ, ਹੁਣ ਦੱਸੋ ਕੀ ਸਮੱਸਿਆ ਦੱਸਣੀ ਹੈ?
ਮੈਂ ਕਿਹਾ ਜੀ, ਮੇਰੇ ਬੇਟੇ ਨੂੰ ਚਾਰ ਸਾਲ ਹੋ ਗਏ ਤੇ ਬੈਠੇ ਨੂੰ, ਚੰਡੀਗੜ੍ਹ ਦਾਖਲ ਰੱਖਿਆ, ਸਭ ਨੂੰ ਪੁੱਛ ਲਓ, ਪੈਰ ਜਮਾ ਤੀ ਉਹ ਤੀ ਪੈਰ ਸੀ ਉਹਦਾ ਆਪ ਬਣਵਾਇਆ।
ਹਾਂ। ਅੱਛਾ।
ਵੀ ਉੱਥੋਂ ਵੀ ਨਹੀਂ ਦੇ ਲਾ ਕੋਈ ਸੁਣਵਾਈ, ਉਹਨਾਂ ਨੂੰ ਕਿਸੇ ਕਹਤੇ ਵੀ ਕਾਰਡ ਕਰਾ ਕੇ ਦੇ- ਦੇ ਦਿਓ ਸਾਨੂੰ ਵੀ ਅਸੀਂ ਪੈਨਸ਼ਨ ਲਵਾ ਲਾਂਗੇ।
ਕਿਹਨੂੰ ਕਿਹਾ ਸੀ?
ਡਾਕਟਰਾਂ ਨੂੰ ਵੀ ਕਿਹਾ ਤੀ ਜੀ, ਉਰੇ ਵੀ ਸਾਨੂੰ ਸਭ ਨੇ ਕਿਹਾ ਵੀ ਕਾਰਡ ਵੀ ਨਹੀਂ ਬਣਿਆ, ਉਹਨੂੰ ਕੋਈ ਪੈਨਸ਼ਨ ਵੀ ਨਹੀਂ ਲੱਗੀ। ਹੁਣ ਉਹ ਨੇ ਲੰਗ ਮਾਰਦੀ ਮੰਡੀ ਜਾਂਦਾ, ਪੁੱਛ ਲਓ ਜਿਹਨੂੰ ਮਰਜ਼ੀ ਪੁੱਛ ਲਓ।
ਜਿਹੜਾ ਅ, ਮੋਦੀ ਵਾਲਾ ਕਾਰਡ ਬਣਦਾ ਸੀ, ਉਹ ਨਹੀਂ ਬਣਵਾਇਆ ਤੁਸੀਂ?
ਉਹ ਵੀ ਬਣਿਆ ਹੋਇਆ ਜੀ, ਉਹ ਵੀ ਨਹੀਂ ਕਿਸੇ ਨੇ ਚਲਾਇਆ।
ਸਰਕਾਰੀ ਹਸਪਤਾਲ ਵੀ ਨਹੀਂ ਚੱਲਿਆ ਉਹ?
ਉੱਥੇ ਵੀ ਨਹੀਂ ਚੱਲਿਆ ਜੀ।
ਹਾਂ।
ਬਾਕੀ ਪੁੱਛ ਲਓ, ਸਾਰਾ ਮੇਰਾ ਪਿੰਡ ਖੜਾ ਉੱਥੇ, ਮੈਂ ਸੱਤ ਲੱਖ ਰੁਪਏ ਲਾ ਕੇ ਆਈ ਹਾਂ।
bhagwant maan ਹੋ ਗਏ ਤੇ ਝਾੜੂ ਦੇ ਸਾਰੇ ਐਮਐਲਏ ਹੋ ਗਏ, ਉਹ ਕਹਿੰਦੇ ਕਹਿੰਦੇ ਹੁਣ ਤਾਂ ਸਰਕਾਰੀ ਹਸਪਤਾਲਾਂ 'ਚ ਦਵਾਈ ਵੀ ਅੰਦਰੋਂ ਮਿਲਦੀ ਆ।
ਤਾਂ ਜੀ ਚਾਰ ਸਾਲ ਹੋ ਗਏ ਮੇਰੇ ਬੇਟੇ ਨੂੰ, ਚੌਥਾ ਸਾਲ ਲੱਗ ਗਿਆ ਜੀ, ਪੁੱਛ ਲਓ ਇਹਨਾਂ ਨੂੰ।
ਉਦੋਂ ਤਾਂ ਸਰਕਾਰ ਹੋਰ ਸੀ।
ਹਾਂਜੀ, ਹੁਣ ਵੀ ਨਹੀਂ ਕੋਈ ਵੀ ਚੱਲ ਪਿਲਸਣੇ ਲਾ ਦਈਏ ਵੀ ਚੱਲ ਬੱਚਾ ਇੰਨਾ ਔਖਾ ਤੁਰਦਾ, ਔਕਣੇ ਮੰਡੀ ਜਾਂਦਾ, ਬਿਨਾਂ ਬੂਟ ਤਾਂ ਤੁਰ ਨਹੀਂ ਸਕਦਾ, ਜਰਾਬਾਂ ਤੋਂ ਬਿਨਾਂ ਰਹਿ ਨਹੀਂ ਸਕਦਾ, ਪੱਟੀ ਕਰਕੇ ਜਾਂਦਾ ਉਹ ਮੰਡੀ।
ਮਤਲਬ ਉਹਦਾ ਜਿਹੜੇ ਉਹ ਤੁਸੀਂ ਕਹਿੰਦੇ ਦਿੱਕਤ ਆ, ਉਹ ਪੱਕੀ ਹੋ ਗਈ ਹੁਣ, ਉਹਦਾ ਸਰਟੀਫਿਕੇਟ ਵਗੈਰਾ ਨਹੀਂ ਬਣਾਇਆ ਫਿਰ?
ਨਾ ਜੀ, ਕੁਛ ਨਹੀਂ ਬਣਿਆ ਹੈਗਾ। ਨਾ ਜੀ, ਔਕਣ ਜਾਂਦੀ ਕੰਮ ਤੇ ਜਾਂਦਾ।
ਤੁਸੀਂ ਫਿਰ ਜਿਹੜੇ ਬੰਦੇ ਵੋਟਾਂ ਲੈਣ ਆਉਂਦੇ ਨੇ ਜਾਂ ਜਿਹੜਾ ਤੁਹਾਨੂੰ ਪਿੰਡ ਪੱਧਰ ਤੇ ਕਹਿੰਦਾ ਵੀ ਭਾਈ ਫਲਾਣੀ ਪਾ- ਪਾਰਟੀ ਨੂੰ ਵੋਟ ਪਾਓ, ਉਹਨਾਂ ਨੂੰ ਕਿਹਾ ਕਰੋ ਕੰਮ ਕਰਾ।
ਕਹਿੰਦੇ ਜੀ, ਜਦ ਤੱਕ ਕਹਿੰਦੇ ਨੇ ਕਰ ਦਾਂਗੇ ਕਰ ਦਾਂਗੇ, ਬਾਅਦ ਚ ਮੁੱਕਰ ਜਾਂਦੇ ਨੇ, ਸੋ ਕੋਈ ਸੁਣਦਾ ਹੀ ਨਹੀਂ ਜੀ। ਕਹੀਏ ਵੀ ਕਿਹਨੂੰ ਹੁਣ? ਸੋਨੂੰ ਕਹਿੰਦੇ ਆ ਐਕਣ ਤੁਸੀਂ ਹੁਣ ਵੋਟਾਂ ਲੈ ਕੇ ਵਗ ਜਾਓਗੇ, ਬਾਅਦ ਚ ਕਿਹਨੇ ਪੁੱਛਣੇ ਆ?
ਹਾਂ,
ਪੁੱਛਣਾ ਕਿਸੇ ਨੇ? ਪੰਜ ਸਾਲਾਂ ਬਾਅਦ ਫੇਰ ਆ ਜਾਓਗੇ ਵੀ ਵੋਟ ਪਾ ਦਿਓ, ਵੀ ਆਹ ਕੰਮ ਤੁਹਾਡਾ ਐ ਕਰਾਂਗੇ, ਕੋਈ ਨਹੀਂ ਪੁੱਛਦਾ ਜੀ। ਜਵਾਕ ਪੜ੍ਹਾ ਲਓ, ਜਵਾਕ ਇੰਨੇ ਪੜ੍ਹੇ ਪੜ੍ਹੇ ਫਿਰਦੇ ਨੇ ਜੀ, ਕੋਈ ਨਹੀਂ ਪੁੱਛਦਾ ਜੀ। ਬਾਅਦ ਚ ਐਕਣੇ ਫਿਰਦੇ ਨੇ ਮੰਡੀ, ਤੜਕੇ ਆ ਜਾਂਦੇ ਨੇ ਛੇ ਵਜੇ ਨੂੰ, ਹੁਣ ਅੱਠ ਵਜੇ ਵੜਨਗੇ, ਉਹ ਵੀ ਤੁਸੀਂ ਆ ਕੇ ਦੇਖ ਲਿਓ।
ਹੁਣ ਤਾਂ ਐਤਕੀ ਤਾਂ ਲੋਕ ਘੇਰ ਘੇਰ ਪੁੱਛ ਰਹੇ ਨੇ ਸਾਰੇ ਲੀਡਰਾਂ ਨੂੰ, ਜਿਵੇਂ ਤੁਸੀਂ ਕਹਿ ਰਹੇ ਹੋ, ਤੁਸੀਂ ਤੁਸੀਂ ਤੁਹਾਡੇ ਇੱਥੇ ਆਉਣਗੇ, ਤੁਸੀਂ ਵੀ ਤਾਂ ਪੁੱਛੋਗੇ।
ਕਹਾਂਗੇ ਜੀ ਇਸ ਤਾਂ।
ਜੀ ਖੜੇ ਨੇ ਤੇ ਭੱਜ ਗਏ ਜੀ।
ਸਾਡਾ ਤਾਂ ਬੁਰਾ ਹਾਲ ਆ ਸਾਡਾ ਤਾਂ।
ਹਾਂ
ਹਾਂਜੀ,
ਤੁਹਾਡੇ ਸਾਹਮਣੇ ਤਾਂ ਕਹਿੰਦੇ ਵੀ ਹੁਣ ਕਣਕ ਤੁਹਾਡੇ ਸਾਹਮਣੇ ਇੰਨੀ ਮਹਿੰਗੀ, ਦੇਖ ਲਓ ਪਹਿਲਾਂ ਆਹ ਵੀ ਦੇਖ ਲਓ, ਅਸੀਂ ਕਿਵੇਂ ਲਈਏ? ਇੱਕ ਕਮਾਉਣ ਵਾਲਾ ਹੁੰਦਾ ਜਿਨ੍ਹਾਂ ਦੇ ਕਿੱਕਣ ਲਈਏ, ਪੱਚੀ ਸੌ ਦੀ ਕੁਆਂਟਲ ਕਰਕੇ ਰੱਖੀ ਹੋਈ ਆ।
ਹਾਂਜੀ, ਤੁਸੀਂ ਤੁਸੀਂ ਕੀ ਕਹਿੰਦੇ ਸੀ?
ਸਾਰੀਆਂ ਸੁਵਿਧਾ ਦਓ ਜਿਹੜੀਆਂ ਸਾਨੂੰ ਗਰੀਬਾਂ ਨੂੰ ਮਿਲਦੀਆਂ ਨੇ, ਕਾਹਤੋਂ ਨਹੀਂ ਦਿੰਦੇ ਸਾਨੂੰ?
ਕਿਹੜੀ ਕਿਹੜੀ ਬੰਦ ਹੋਈ, ਤੁਸੀਂ ਆਪਣੇ ਵੱਲੋਂ ਦੱਸੋ।
ਸਾਰੇ ਹੀ ਬੰਦ ਨੇ। ਆ ਕਣਕ ਦੀ ਥਾਂ ਆਟਾ ਲਿਆ ਤਾ, ਜਵਾਕ ਅਸੀਂ ਬਾਰਾਂ ਬਾਰਾਂ ਪੜਾ ਲਏ, ਉਹ ਨਹੀਂ ਸਾਨੂੰ ਘਰੇ ਫਿਰਦੇ ਨੇ, ਸਾਡੇ ਕੋਈ ਹੈ ਵੀ ਆ ਸਾਡਾ ਗਰੀਬ?
ਪੰਤਾਲੀ, ਸਰਕਾਰ ਕਹਿੰਦੀ ਪੰਤਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਦੇਤੀਆਂ, ਮੈਂ ਤਾਂ ਹੀ ਪੁੱਛ ਰਿਹਾ, ਤੁਹਾਡੇ ਕਿਸੇ ਨੂੰ ਨਹੀਂ ਮਿਲੀ?
ਸਾਨੂੰ ਨਹੀਂ ਮਿਲੀ। ਸਾਡੇ ਗਰੀ- ਸਾਡੇ ਵਿਹੜੇ ਨੂੰ ਇੱਕ ਵੀ ਕਿਸੇ ਨੂੰ ਨੌਕਰੀ ਮਿਲੀ ਆ ਕੇ ਕਹਿ ਦੇਵੇ ਸਰਕਾਰ ਸਾਨੂੰ। ਮੈਨੂੰ ਵੀਹ ਸਾਲ ਹੋ ਗਏ, ਸਾਨੂੰ ਕੀ ਦਿੱਤਾ ਅੱਜ ਤੱਕ? ਨਾ ਕਿਸੇ ਸਰਪੰਚ ਪੰਚ ਕਿਸੇ ਦੇ ਵੀ ਨਾ ਸਰਕਾਰ ਨੇ ਦਿੱਤਾ ਨਹੀਂ। ਅਸੀਂ ਕਹਿੰਦੇ ਆ, ਅਸੀਂ ਦਿਹਾੜੀਆਂ ਕਰ ਕਰ ਜਵਾਕ ਪੜਾਉਨੇ ਆ। ਹੈਂ, ਸਾਨੂੰ ਕੀ ਲੋੜ ਆ? ਅਸੀਂ ਤਾਂ ਵੋਟ ਪਾਉਣੀ ਨਹੀਂ, ਸਾਹਮਣੇ ਕਹਿੰਦੇ ਆ, ਅਸੀਂ ਤਾਂ ਨਾ ਅਸੀਂ ਕਿਸੇ ਨੂੰ ਨਹੀਂ ਵੋਟ ਪਾਉਣੀ, ਸਾਡੇ ਤਾਂ ਕੋਈ ਨਾ ਆਵੇ ਜਿੰਨਾ ਚਿਰ ਸਾਡੇ ਜਵਾਕਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ।
ਨਹੀਂ, ਇਹ ਜਿਹੜੇ ਹੁਣ ਸਰਕਾਰ ਇਹ ਕਹਿੰਦੇ ਅਸੀਂ ਤਾਂ ਜੀ ਆਮ ਲੋਕਾਂ ਦੇ ਬੰਦੇ, ਆਮ ਆਦਮੀ ਆ, ਆਮ ਆਦਮੀ ਆ ਗਏ, ਕੀ ਫਰਕ ਲੱਗਿਆ ਕੋਈ ਤੁਹਾਨੂੰ ਦੋ ਸਾਲਾਂ 'ਚ?
ਤਾਂ ਕੋਈ ਨਹੀਂ ਫਰਕ ਲੱਗਦਾ ਉਹਦਾ, ਜਿਹੜਾ ਮਾੜਾ ਮੋਟਾ ਜਿਹਦੇ ਪੱਲੇ ਆ ਉਹਨੂੰ ਨੌਕਰੀ ਮਿਲਦੀ ਆ, ਨਹੀਂ ਗਰੀਬਾਂ ਨੂੰ ਕੋਈ ਨਹੀਂ ਸਿਆਣਦਾ। ਹਾਂ, ਅਸੀਂ ਨਹੀਂ ਪਾਉਣੀ ਵੋਟ, ਕਿਸੇ ਨੂੰ ਨਹੀਂ ਪਾਉਣੀ ਅਸੀਂ ਵੋਟਾਂ, ਸਾਡੇ ਨਾਲ ਆਏ ਕੋਈ।
Bhagwant maan ਨੂੰ ਪੈਂਦੀ ਨਹੀਂ ਵੋਟ ਫਿਰ?
ਵੋਟ ਅਸੀਂ ਨਹੀਂ ਪਾਉਣੀ ਜੀ, ਜਦ ਸਾਡਾ ਹੱਲ ਨਹੀਂ ਨਿਕਲ ਰਿਹਾ ਕੋਈ ਨਾ। ਸਾਡੇ ਅਸੀਂ ਤਾਂ ਜਲੂਸ ਕੱਢਾਂਗੇ ਹੁਣ ਸਮਾਂ ਤੇ ਜ਼ਿਆਦੇ। ਹਾਂ, ਅਸੀਂ ਤਾਂ ਜ਼ਿਆਦੇ ਜਲੂਸ
ਜ਼ਿਆਦੇ ਨੇ, ਗਰੀਬਾਂ ਦੀਆਂ ਵੋਟਾਂ ਲੈ ਕੇ ਆਪਣਾ ਕੰਮ ਕਰੀ ਜਾਂਦੇ ਨੇ, ਸਾਡਾ ਕੀ ਕਰਦੇ ਨੇ ਜੀ? ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ। ਗਰੀਬੀ ਦਾ ਵਿੱਚ ਅਸੀਂ ਪੜ੍ਹਾ ਰਹੇ ਹਾਂ ਜੀ।
ਆਹ ਬਹੂ ਸਾਡੀ ਵਿਚਾਰੀ ਦਿਹਾੜੀਦਾਰ ਕਿਹੜੀ ਸਾਡੇ ਨਾਲ ਨਰੇਗਾ 'ਚ ਲੱਗੀ ਵੀ ਆ। ਸਾਡੇ ਘਰ ਵਾਲਾ ਮੁੱਕ ਗਿਆ ਐਕਸੀਡੈਂਟ 'ਚ ਹੋ ਕੇ, ਇਹਨੂੰ ਕੀ ਲੱਗਿਆ?
ਸਰਕਾਰ ਪਤਾ ਕੀ ਸਰਕਾਰ ਸਰਕਾਰ ਇਹ ਕਹਿੰਦੀ ਆ, ਕਹਿੰਦੇ ਵੀ ਗਰੀਬ ਵਰਗ ਸਾਡੇ ਤੋਂ ਇੰਨਾ ਖੁਸ਼ ਆ, ਕਹਿੰਦੇ ਜਿਨ੍ਹਾਂ ਦੇ ਘਰੇ ਘਰੇ ਜ਼ੀਰੋ ਬਿੱਲ ਆਉਣ ਲੱਗ ਗਿਆ, ਕਹਿੰਦੇ ਸਾਡੇ
ਬਿੱਲ ਤਾਂ ਸਾਡੇ ਪਹਿਲਾਂ ਤੋਂ ਹੀ ਆਉਂਦੇ ਨੇ, ਠੀਕ ਆ, ਬਿੱਲ ਸਾਡੇ ਪਹਿਲਾਂ ਤੋਂ ਹੀ ਆਉਂਦੇ ਨੇ, ਕਈ ਸਾਲ ਹੋ ਗਏ, ਹੁਣ ਨਹੀਂ ਸਾਡੇ ਕੁਝ ਵੀ ਨਹੀਂ ਬਣਿਆ ਆਹ ਪੰਜ ਸਾਲ ਦੇ ਵਿੱਚ। ਆਹ ਪੰਜ ਸਾਲ ਦੇ ਵਿੱਚ ਸਾਡਾ ਕੁਝ ਨਹੀਂ। ਅਸੀਂ ਤਾਂ ਕਹਿੰਦਾ ਵੀ ਸਾਡੇ ਇੱਕ ਬੱਚੇ ਨੂੰ ਨੌਕਰੀ ਮਿਲੇ ਸਾਡੇ ਘਰਾਂ ਵਿੱਚ,
ਸਾਨੂੰ ਕਿਹੜੀ ਚੀਜ਼ ਲੱਗ- ਸਾਡੀ ਉਹ ਆ, ਸਾਨੂੰ ਉਹ ਮਿਲੇ।
ਤੁਸੀਂ ਕਰੀ ਕਰੀ ਸੀ ਕੋਸ਼ਿਸ਼ ਨੌਕਰੀ ਲਈ?
ਹਾਂਜੀ, ਮੈਂ ਭਰੇ ਸੀਗੇ ਫਾਰਮ ਜੀ, ਪੇਪਰ ਵੀ ਦੇ ਕੇ ਆਈ ਕਈ ਜਗ੍ਹਾ, ਪਰ ਕੋਈ ਪਾਸ ਰਿਸਪੌਂਸ ਨਹੀਂ ਆਉਂਦਾ ਅੱਗੋਂ। ਮੇਰੇ ਛੋਟੇ ਛੋਟੇ ਬੱਚੇ ਨੇ, ਪੰਜ ਸਾਲ ਹੋ ਗਏ ਮੈਨੂੰ ਵਿਧਵਾ ਹੋਈ ਨੂੰ ਜੀ। ਕੋਈ ਵਿਧਵਾ ਲਈ ਸਹੂਲਤ ਨਹੀਂ ਇੱਕ ਪੈਨਸ਼ਨ ਤੋਂ ਬਿਨਾਂ। ਪੈਨਸ਼ਨ ਸਿਰ ਕਿੰਨਾ ਕੁ ਮੈਂ ਬੱਚੇ ਪੜ੍ਹਾ ਲੂੰਗੀ ਕਿ ਘਰ ਚਲਾ ਲੂੰਗੀ? ਤਿੰਨ ਜਾਣੀਆਂ ਅਸੀਂ ਘਰ 'ਚ ਵਿਧਵਾ ਬੈਠੀ ਹਾਂ, ਕੋਈ ਰਿਸਪੌਂਸ ਨਹੀਂ ਵਿਧਵਾ ਨੂੰ।
ਜਿਹੜੀ ਅਸੀਂ ਇਹਨੂੰ ਨਾਲ ਧੱਕੇ ਦੇ ਲਈ ਫਿਰਦੇ ਹਾਂ ਅਸੀਂ ਦਿਹਾੜੀਦਾਰ ਬੰਦਿਆਂ ਨੂੰ।
ਹੁਣ ਹੁਣ
ਮੈਂ ਇਹਨਾਂ ਨਾਲ ਲੜ ਰਲ ਕੇ ਦਿਹਾੜੀ ਕਰਦੀ ਹਾਂ, ਜੋਤਾ ਕਰਦੀ ਹਾਂ, ਨਰੇਗਾ ਆਉਂਦੀ ਹਾਂ ਤਾਂ ਆਪਣੇ ਬੱਚੇ ਪਾਲ ਰਹੀ ਹਾਂ। ਕੋਈ ਰਿਸਪੌਂਸ ਨਹੀਂ ਵਿਧਵਾ ਨੂੰ ਵੀ ਕਿਸੇ ਵੱਲੋਂ, ਕੋਈ ਸਹੂਲਤ ਤਾਂ ਹੋਵੇ ਜੀ। ਕੱਲੀ ਪੈਨਸ਼ਨ ਤੇ ਮੈਂ ਕਿੰਨਾ ਕੁ ਕੁਛ ਘਰ ਦਾ ਕਰ ਲੂੰਗੀ?
ਪੰਦਰਾਂ ਸੌ ਰੁਪਏ ਕੀ ਨਿਆਣੇ ਨੂੰ ਆਉਂਦਾ? ਹੁਣ ਉਰੇ ਆਊਗੀ ਸਾਡੇ ਨਾਲ ਤਾਂ ਦਿਹਾੜੀ ਜਾਊਗੀ, ਇਹ ਕੰਮ ਕਰੂਗੀ। ਜੇ ਅਸੀਂ ਇਹਦੇ ਇਹ ਆਊਗੀ ਲੈ ਕੇ ਤਾਂ ਅਸੀਂ ਕੰਮ ਕਰਾਂਗੇ।
ਇੱਥੇ ਐਮਐਲਏ ਕੌਣ ਤੁਹਾਡੇ?
ਰਾਏ ਜੀ।
ਤੁਸੀਂ ਜਿਵੇਂ ਪਿੰਡ ਪੁੰਡ ਚ ਕਦੇ ਆਏ, ਤੁਸੀਂ ਆਪਣੀ ਗੱਲ ਕ- ਰੱਖਣ ਦੀ ਕੋਸ਼ਿਸ਼ ਕਰੀ?
ਟਾਈਮ ਹੀ ਨਹੀਂ ਹੁੰਦਾ ਜੀ ਉਹਨਾਂ ਕੋਲ। ਅਸੀਂ ਇਸ ਵਾਰੀ ਕਣਕ ਦੀ ਗੱਲ ਰੱਖੀ ਸੀਗੀ, ਦੋ ਮਿੰਟ ਸਾਡੇ ਕੋਲ ਖੜੇ, ਕਣਕ ਬਾਰੇ ਗੱਲ ਕਰਕੇ ਚਲੇ।
ਕੀ ਜਵਾਬ ਦਿੱਤਾ ਉਹਨਾਂ ਨੇ ਫਿਰ ਉਹਦਾ?
ਉਹ ਕਹਿੰਦੇ ਸੀਗੇ ਇੱਕ ਹਫ਼ਤੇ 'ਚ ਤੁਹਾਡੀ ਕਣਕ ਆ ਜਾਊਗੀ, ਜਦ ਕਿ ਸਾਨੂੰ ਆਟਾ ਮਿਲ ਰਿਹਾ ਜੀ, ਕਣਕ ਤਾਂ ਮਿਲ ਨਹੀਂ ਰਹੀ ਹੁਣ ਵੀ। ਕਣਕ ਤਾਂ ਬੰਦ ਹੋਈ ਨੂੰ ਛੇ ਸੱਤ ਮਹੀਨੇ ਹੋ ਚੱਲੇ ਜੀ। ਸਾਡੀ ਤਾਂ ਕਣਕ ਉਹੀ ਦੋ ਰੁਪਏ ਵਾਲੀ ਚਾਹੇ ਸਾਨੂੰ ਮਿਲੇ, ਸਾਨੂੰ ਅਸੀਂ ਕਣਕ ਲੈ ਕੇ ਖੁਸ਼ ਹਾਂ ਜੀ। ਕਿਉਂਕਿ ਆਟੇ
ਲੈਣ ਆਉਂਦੇ ਨੇ ਜਦ ਆ ਜਾਂਦੇ ਨੇ, ਮੁੜ ਕੇ ਕੋਈ ਸਾਡਾ ਮੂੰਹ ਨਹੀਂ ਦੇਖਦਾ ਆ ਕੇ। ਵੋਟਾਂ ਵੋਟਾਂ ਲੈ ਜਾਂਦੇ ਨੇ, ਪੰਜ ਸਾਲਾਂ ਸਾਨੂੰ ਕੋਈ ਦੇਖਣ ਨਹੀਂ ਆਉਂਦਾ। ਫਿਰ ਕੋਈ ਨਾ ਕੋਈ ਤਾਂ ਉਹ ਹੋਵੇ ਕਹਿਣਾ ਘਰ ਮਕਾਨ ਸਾਨੂੰ ਕਹਿੰਦੇ ਨੇ ਕੱਚੇ ਮਕਾਨਾਂ ਦੇ ਪੈਸੇ ਦੇਵਾਂਗੇ, ਆਹ ਦੇਵਾਂਗੇ, ਸਾਨੂੰ ਤਾਂ ਅੱਜ ਤੱਕ ਕੋਈ ਪੈਸਾ ਨਹੀਂ ਮਿਲਿਆ। ਘਰ ਸਾਡਾ ਗਿਰਨ ਵਾਲੇ ਪਏ ਨੇ, ਚੋਂਦੇ ਨੇ, ਸਮਾਨ ਸਾਡੇ ਖਰਾਬ ਹੋ ਗਏ, ਜਿਹੜੀਆਂ ਕਣਕਾਂ ਤੇ ਢੋਲਾਂ 'ਚ ਉਹ ਵੀ ਖਰਾਬ ਹੋ ਗਈਆਂ। ਅਸੀਂ ਦੱਸ ਕੀ ਕਰੀਏ, ਕਿੱਥੋਂ ਅਸੀਂ ਇੰਨੇ ਕੁ ਦਿਹਾੜੀ ਉੱਤੇ ਨਾਲ ਸਾਡੇ ਘਰ ਪੈ ਜਾਣਗੇ? ਕਿਸੇ ਨੂੰ ਕਿਸੇ ਨਾਲ ਕਹਣਾ ਮਾੜਾ ਮੋਟਾ ਕੱਚੇ ਮਕਾਨਾਂ ਦੇ ਜੇ ਪੈਸੇ ਮਿਲਣਗੇ ਤਾਂ ਹੀ ਪਾਊ ਗਰੀਬ। ਜਦ ਹੁਣ ਸਾਡੇ ਕੋਲ ਮਾੜਾ ਮੋਟਾ ਪੈਸਾ ਆਊ, ਕਹਣਾ ਨਿਆਣੇ ਪੜ੍ਹਾਈਏ ਕਿ ਅਸੀਂ ਦਿਹਾੜੀ ਕਰੀਏ ਕਿ ਕੀ ਕਰੀਏ?
ਤੁਹਾਨੂੰ ਐ ਲੱਗਦਾ ਹੈ, ਮਤਲਬ ਵੀ ਸਰਕਾਰ ਤੁਹਾਡੀ ਗੱਲ ਕਾਤੇ ਨਹੀਂ ਸੁਣਦੀ ਹੈਗੀ? ਕੱਲ੍ਹ ਨੂੰ ਪਤਾ ਵੀ ਜੇ ਤੁਸੀਂ ਵੋਟ ਨਹੀਂ ਪਾਉਣੀ ਅਗਲਾ ਹਾਰ ਵੀ ਸਕਦਾ।
ਵੀਰੇ ਹਾਰੇ ਜਿੱਤੇ, ਅਸੀਂ ਤਾਂ ਵੋਟ ਪਾਉਣੀ ਨਹੀਂ, ਅਸੀਂ ਤਾਂ ਕਿਸੇ ਨੇ ਵੋਟ ਨਹੀਂ ਪਾਉਣੀ। ਆ ਸਾਰੀ ਨਰੇਗਾ ਖੜੀ ਆ, ਅਸੀਂ ਵੋਟਾਂ ਨਹੀਂ ਪਾਉਣੀਆਂ।
ਪਰ ਐ ਆ ਨਾ ਵੋਟ
ਝਾੜੂ ਵਾਲਿਆਂ ਨੂੰ ਜਿਤਾਇਆ ਤੇ ਪੁੱਤ, ਫਿਰ ਉਹਨਾਂ ਨੇ ਕੀ ਕਰਤਾ ਸਾਡਾ? ਇੱਕ ਆਹੀ ਬਸ ਇੱਕ ਐਂ ਕਹਿਤਾ ਵੀ ਤੁਹਾਡਾ ਆਹ ਆ ਬਿੱਲ ਮਾਫ ਕਰਤੇ, ਫਿਰ ਹੋਰ ਤਾਂ ਸਾਡਾ ਕੁਝ ਨਹੀਂ ਕਰਿਆ ਉਹਨੇ। ਕਣਕ ਵੀ ਹਟਾਤੀ ਸਾਡੀ ਤਾਂ।
ਪਰ ਵੋਟ ਐ ਨਾ, ਤੁਹਾਡੀ ਵੋਟ ਤੋਂ ਤਾਂ ਡਰਦੇ ਨੇ ਸਾਰੇ ਲੀਡਰ। ਜੇ ਜੇ ਤੁਸੀਂ ਕਿਸੇ ਨੂੰ ਜ- ਹਰਾਉਣ ਦਾ ਹੌਸਲਾ ਹਿੰਮਤ ਰੱਖਦੀ ਹੈ ਤੁਹਾਡੀ ਵੋਟ, ਤਾਂ ਹੀ ਉਹ ਤੁਹਾਡੀ ਗੱਲ ਸੁਣਨਗੇ। ਕਿਸੇ ਨੂੰ ਤਾਂ ਵੋਟ ਪਾਉਣੀ ਓ ਪਊ। ਮਤਲਬ ਤੁਸੀਂ ਵੋਟ ਵੋਟਾਂ ਬਾਈਕਾਟ ਹੀ ਕਰ ਦੇਣਾ ਐਤਕੀ?
ਹਾਂ, ਕਿਸੇ ਨੇ ਨਹੀਂ ਪਾਉਣੀ ਆ, ਸਾਡੇ ਸਾਰੀ ਨਰੇਗਾ ਕਹਿ ਰਹੀ ਹੈ ਵੋਟਾਂ ਅਸੀਂ ਪਾਉਣੀਆਂ ਨਹੀਂ ਕਿਸੇ ਨੂੰ ਵੀ। ਹਾਂ, ਅਸੀਂ ਨਹੀਂ ਪਾਉਂਦੇ।
ਮੈਂ ਬਹੁਤ ਦੂਰ ਤੱਕ ਫਿਰਿਆ ਹੀ ਦੇ ਲਾ ਇਹਨਾਂ ਨੂੰ, ਕਹਿੰਦਾ ਐਮਐਲਏ ਨੂੰ ਦੇ ਲਾ, ਅਠਾਰਾਂ ਵਾਰੀ ਮੈਂ ਲਿਖ ਕੇ ਲਿਆਇਆ ਆ। ਹੁਣ ਤਾਈਂ ਸਾਨੂੰ ਕਹਿੰਦਾ ਕੱਚੇ ਮਕਾਨ ਦੇ ਨਹੀਂ ਮਿਲੇ ਹੈਗੇ ਭਾਈ।
ਕੀ ਕਹਿੰਦੇ ਨੇ ਅੱਗੋਂ?
ਕਹਿੰਦੇ ਅਹ, ਬਾ ਪੈ ਜਾਣਗੇ ਪੈ ਜਾਣਗੇ, ਇੱਕ ਨੇ ਕਰੀ ਜਾਂਦੇ ਨੇ ਜੀ।
ਇਹ ਸੈਂਟਰ ਸਕੀਮ ਮੋਦੀ ਦੀ ਸਕੀਮ ਆ ਇਹ ਕੱਚੇ ਮਕਾਨਾਂ ਵਾਲੀ, ਹੈ ਨਾ ਜੀ?
ਹਾਂ ਜੀ ਹਾਂ, ਪਤਾ ਨਹੀਂ ਮੋਦੀ ਦੀ ਹੈ ਕਮੀ ਐਮਐਲਏ ਦੀ ਹੈ, ਸਾਨੂੰ ਕੋਈ ਪਤਾ ਨਹੀਂ ਜੀ।
ਹਾਂ
ਐਮਐਲਏ ਨੂੰ ਅਠਾਰਾਂ ਵਾਰੀ ਕਹਿ ਲਿਆ ਸੀ।
ਅੱਛਾ।
ਅਸੀਂ ਕਿਹਾ ਪ- ਸਾਨੂੰ ਕੱਚੇ ਮਕਾਨਾਂ ਨੂੰ ਦਵਾ ਪੈਸੇ ਦੇ ਲਾ, ਜਾ ਕੇ ਦੇਖ ਲਓ ਜੀ ਚ- ਕਿਵੇਂ ਚੋ ਚੋਰਿਆ ਮਕਾਨ ਮੇਰਾ।
ਹਾਂ।
ਕਿਉਂ ਨਹੀਂ ਦਵਾਉਂਦੇ, ਤੁਹਾਨੂੰ ਕੀ ਲੱਗਦਾ?
ਉਹ ਤਾਂ ਦ- ਦ- ਦਬਾਉਂਦੇ ਨਹੀਂ ਹੈਗੇ, ਵੋਟਾਂ ਲੈ ਕੇ ਪਾਰ ਜਾਂਦੇ ਨੇ, ਕੋਈ ਮਗਰੋਂ ਫਿਰ ਸਾਡੀ ਸੁਣਦਾ ਹੀ ਨਹੀਂ ਕੋਈ।
ਹੁਣ ਵੋਟਾਂ, ਹੁਣ ਫੇਰ ਵੋਟਾਂ ਫੇਰ ਬਹੁਤ ਆਉਣਗੇ ਪਿੰਡਾਂ 'ਚ।
ਉਹੀ ਤਾਂ ਗੱਲ ਹੈ ਜੀ।
ਤੇਰਾ ਸਾਡੇ ਘਰੇ ਆ ਕੀ ਕਹਿੰਦੇ ਨੇ ਇਹਨੂੰ, ਝਾੜੂ ਵਾਲਾ ਸਾਡੇ ਇਹਦੇ ਪਿੰਡ ਭਮਾਰ ਤੇ ਆ ਕੇ ਦੇਖੇ, ਠੀਕ ਆ?
ਵਿਰੋਧ ਕਰੋਗੇ?
ਹਾਂ, ਕਰਾਂਗੇ ਅਸੀਂ। ਖ- ਕਿਹੜੀਆਂ ਸ਼ਰਤਾਂ ਮੰਨੂਗਾ ਤਾਂ ਵੋਟ ਪਾਊਗੀ, ਨਹੀਂ ਪੈਂਦੀ।
ਸਾਡਾ ਜਾਂ ਕਰੇ ਹੀ ਨਹੀਂ ਕੁਛ ਵੀ। ਜਾ ਜਾ ਕੇ ਦੇਖ ਲਓ ਜੀ, ਗ- ਆਪਣੇ ਤੇ ਮੌਕਾ ਦੇਖੋ ਜੀ, ਚੋਰ ਹੈ ਮਕਾਨ ਜੀ, ਠੀਕ ਹੈ ਨਹੀਂ? ਕਿੱਡੀ ਕਿੱਡੀਆਂ ਬੇਲਾਂ ਹੋਈਆਂ ਪਈਆਂ, ਮ- ਇੱਟਾਂ ਟੁੱਟੀਆਂ ਪਈਆਂ ਨੇ ਜੀ। ਕਿ ਜਿਹਨਾਂ ਲੈਂਟਰ ਪਏ ਵੇ ਤੇ ਉਹਨਾਂ ਨੂੰ ਪੈਸੇ ਦਬਾ ਦਬਾ ਤੇ ਇਹਨਾਂ ਨੇ।
ਬਦਲਾ ਮਤਲਬ ਕੋਈ ਬਦਲਾ ਨਹੀਂ bhagwant maan ਸਰਕਾਰ ਦਾ?
ਹੈ ਜੀ? ਨਾ ਜੀ, ਨਾ ਨਾ ਨਾ। ਜਦ ਆਪਣੇ ਬ- ਸਾਡਾ ਕੋਈ ਕਰਦੇ ਨਹੀਂ ਕੋਈ ਕੁਛ, ਠੀਕ ਹੈ ਨਹੀਂ ਜੀ? ਆਪ ਵਿਚਾਰੀਆਂ ਫਿਰਦੀਆਂ ਨੇ ਇਹਦਾ ਆਪਣੇ ਭੜ ਝੋਕਦੀਆਂ।
ਮੇਰੇ ਤਾਂ ਪੈਨਸ਼ਨ ਨਹੀਂ ਲੱਗੀ ਜੀ, ਚਾ- ਪੌਣਾ ਸਾਲ ਹੋ ਗਿਆ ਮੇਰੇ ਘਰ ਵਾਲੇ ਨੂੰ ਕਰੰਟ ਲੱਗ ਕਾ ਮਰੇ ਨੂੰ। ਕਿਸੇ ਨੇ ਘਰ ਚੋਰਿਆ ਤੇ ਜਦ ਵੀ ਆਏ ਵੇ ਲਖਵੀਰ ਰਾਏ ਦੇਖਣ ਵੀ ਨਹੀਂ ਆਏ ਘਰ। ਅਸੀਂ ਜ਼ੋਰ ਲਾ ਕੇ ਗਏ ਗੁਰਦੁਆਰੇ ਚ ਉਹਨੂੰ ਵੀ ਸਾਡੇ ਘਰਾਂ ਕਾ ਦੇਖ ਲਓ ਵੀ ਸਾਡੇ ਸਾਰਾ ਸਮਾਨ ਗਲ ਰਿਹਾ, ਆਇਆ ਨਹੀਂ ਹੈਗਾ, ਕਹਿੰਦਾ ਟਾਈਮ ਨਹੀਂ ਹੈਗਾ ਮੇਰੇ ਕੋਲ ਆਣੇ ਨੂੰ।
ਘਰ ਵਾਲਾ ਲਾਈਟ ਨਾਲ ਮਰ ਗਿਆ ਤਾਂ ਜੀ, ਲਾਈਟ ਨਾਲ।
ਪੈਨਸ਼ਨ ਪੈਨਸ਼ਨ ਕਿਉਂ ਨਹੀਂ ਲੱਗ ਰਹੀ ਹੈਗੀ, ਕੀ ਕਹਿੰਦੇ ਨੇ?
ਜੀ, ਦੋ ਗਲੀ ਫਾਰਮ ਭਰਤੇ, ਪਤਾ ਨਹੀਂ ਕੀ ਕਹੀ ਜਾਂ ਆ, ਕਹਿੰਦੇ ਦੁਬਾਰਾ ਭਰੋ, ਹੁਣ ਫੇਰ ਦੁਬਾਰਾ ਭਰੇ ਆ ਜੀ ਅਸੀਂ।
ਹਾਂ।
ਹਾਂਜੀ।
ਪਿੰਡ ਦੇ ਵਿੱਚ ਵੀ ਜ- ਕੋਈ ਹਨਾ ਉਹਨਾਂ ਦੀ ਪਾਰਟੀ ਦਾ ਜਿਹੜਾ ਹੋਣਾ ਕੋਈ ਮੁਰਲਾ ਬੰਦਾ ਬਣਿਆ ਵਾ, ਉਹਨਾਂ ਨੂੰ ਕਹਿ ਕੇ ਦੇਖਣਾ ਸੀ।
ਕਹਿ ਲਿਆ ਜੀ ਸਭ ਨੂੰ, ਮੇਰੇ ਤੋਂ ਕਹੀਂਗੇ ਜੀ ਸਾਰੇ ਫਾਰਮ ਤਿੰਨ ਚਾਰ ਗਲੀ ਭਰਤੇ ਜੀ, ਰੱਦ ਹੋ ਜਾਏ। ਮੇਰੇ ਤਾਂ ਹੁਣ ਘਰ ਵੀ ਹੁਣ ਪਾਇਆ ਆ ਅਸੀਂ ਨੇ।
ਯਾਨੀ ਨਵੀਂ ਇਹ ਸਰਕਾਰ ਬਣੀ ਹੈ, ਇਹਨ- ਇਹਦੇ ਨਾਲ ਤੁਹਾਨੂੰ ਕੋਈ ਫਰਕ ਨਹੀਂ ਲੱਗ ਰਿਹਾ?
ਹਾਂਜੀ, ਸਾਨੂੰ ਕੋਈ ਫਰਕ ਨਹੀਂ, ਸਾਡਾ ਇਹ ਕੁਝ ਬਣਾਇਆ ਹੀ ਨਹੀਂ ਉਹਨੇ ਜੀ। ਮਿੰਨਤਾਂ ਵੀ ਕਰ ਲੀਆਂ ਜਾ ਜਾ ਕੱਲ ਲਖਵੀਰ ਰਾਏ ਦੋ ਗੇਲੀ ਆ ਲਿਆ ਜੀ ਗੁਰਦੁਆਰੇ 'ਚ, ਮੈਂ ਦੋ ਗੇਲੀ ਜਾਇਆ ਹੀ, ਆਇਆ ਨਹੀਂ ਹੈਗਾ ਜੀ ਘਰਾਂ। ਅਸੀਂ ਕਿਹਾ ਵੀ ਹੁਣ ਦੇਖ ਲਓ ਚੋਰੇ ਆ, ਮੀਂਹ ਪੈ ਰਹੇ, ਆਏ ਨਹੀਂ ਹੈਗੇ ਜੀ ਸਾਡੇ ਘਰਾਂ। ਉਹ ਕਹਿ ਰਹੇ ਟਾਈਮ ਨਹੀਂ ਹੈਗਾ ਜੀ ਮੇਰੇ ਕੋਲ ਆਣੇ ਨੂੰ, ਆਏ ਨਹੀਂ ਜੀ ਘਰਾਂ।
ਕੀ ਕਹਿੰਦੇ?
ਸਾਡਾ ਤਾਂ ਘਰ ਸਾਰਾ ਸਮਾਨ ਮੇਰਾ ਸਾਰਾ ਗਲ ਗਿਆ, ਕੁਛ ਨਹੀਂ ਬਚਿਆ ਮੇਰਾ ਤਾਂ। ਘਰ ਵਾਲਾ ਕਰੰਟ ਲਾਕਾ ਮਰ ਗਿਆ, ਫਿਰ ਹੁਣ ਪ- ਮਕਾਨ ਪਾਇਆ ਆ ਅਸੀਂ ਨੇ। ਤਿੰਨ ਚਾਰ ਗੇਲੀ ਫਾਰਮ ਭਰਤੇ ਕੱਚੇ ਮਕਾਨਾਂ ਦੇ, ਕੋਈ ਪੈਸਾ ਨਹੀਂ ਆਇਆ ਸਾਨੂੰ। ਨਿਆਣੇ ਉਹ ਵਿਹਲੇ ਫਿਰ ਰਹੇ ਆ ਜੀ, ਪੜ੍ਹੇ ਲਿਖੇ।
ਨਾ, ਸਰਕਾਰ ਨਸ਼ਿਆਂ ਤੇ ਕੋਈ ਕੰਟਰੋਲ ਲੱਗਦਾ ਨਹੀਂ ਤੁਹਾਨੂੰ?
ਨਾ ਨਾ ਵੀਰੇ, ਕੋਈ ਕੰਟਰੋਲ ਨਹੀਂ ਹੈਗਾ। ਨਸ਼ੇ ਤਾਂ ਸਭ ਘਰ ਦੁੱਗਣੇ ਲੱਗੇ ਨਿਆਣੇ ਸਾਡੇ ਕਰਨ। ਨਿ- ਨਸ਼ੇ ਦਾ ਕਹਣਾ ਘਰ ਦੇ ਦਾਣੇ ਕਣਕ ਵੀ ਵੇਚਣ ਲੱਗੇ ਨਿਆਣੇ ਨਸ਼ੇ ਕਰਕੇ ਕਰ ਕਰਕੇ। ਮਾੜਾ ਮੋਟਾ ਤਾਂ ਰੋਕ ਟੋਕ ਲੱਗੋ ਲਾਵੋ ਸਰਕਾਰ ਨੇ। ਸਰਕਾਰ ਨੇ ਤਾਂ, bhagwant maan ਨੇ ਤਾਂ ਜਮਾਂ ਹੀ ਕੰਮ ਚੌਂਠੇ ਚੱਕ ਤੇ ਨਸ਼ਿਆਂ ਦੇ। ਕਹਣਾ ਇੱਥੇ ਵਿਚਾਰੀ ਇੱਥੇ ਬੈਠੀ ਆ, ਆ ਬੱਲਾ ਚੁੱਕ ਚੁੱਕ ਕੇ ਉਹਨੇ ਕਣਕ ਕਰੀ, ਉਹ ਵੀ ਮੁੰਡੇ ਨੇ ਕੱਲ ਸਾਰੀ ਵੇਚਤੀ, ਨਸ਼ਾ ਕਰਦੇ ਨੇ।
ਅੱਛਾ।
ਹੋਰ ਇਹਦੇ ਉੱਪਰ ਦੀ ਕੀ ਹੋ ਹੋਊਗਾ?
ਮਤਲਬ ਇਹ ਜਿਹੜੇ ਦਾਅਵੇ ਕਰੀ ਜਾਂਦੇ ਆ ਅਸੀਂ ਨਸ਼ੇ ਵਾਲਿਆਂ ਨੂੰ ਫੜ ਲਿਆ, ਨਸ਼ਾ ਘਟਾਤਾ।
ਕੋਈ ਨਹੀਂ ਫੜਦੇ ਵੀਰੇ, ਥੋੜਾ ਬਹੁਤਾ ਪੈਸੇ ਲੈ ਕੇ ਛੱਡ ਦਿੰਦੇ ਨੇ, ਕੋਈ ਦਾਅਵੇ ਦੂਵੇ ਨਹੀਂ ਕਰਦੇ ਹੈਗੇ। ਇਹ ਤਾਂ ਬ- ਬੁਰਾ ਹਾਲ ਹੋਇਆ ਪਿਆ ਨਿਆਣਿਆਂ ਦਾ ਕਹਣਾ।
ਕਿਵੇਂ ਬਦਲੂਗਾ ਪੰਜਾਬ ਫਿਰ? ਇਹ ਹਾਲਾਤ ਤੁਹਾਡੇ ਕਿਵੇਂ ਸੁਧਰਨਗੇ?
ਸੁਧਰਨਗੇ ਵੀਰੇ, ਜੇ ਪਿੱਛੋਂ ਰੋਕਣਗੇ ਤਾਂ ਹੀ ਸੁਧਰੂਗਾ ਨਸ਼ਾ। ਜੇ ਹੁਣ ਪਿੱਛੇ ਤੋਂ ਨਹੀਂ ਰੋਕਣਗੇ ਫਿਰ ਕਿੱਥੇ ਨ- ਨ- ਕਹਣਾ ਨਿਆਣੇ ਸੁਧਰ ਜਾਣਗੇ? ਸਾਨੂੰ ਤਾਂ ਕਹਣਾ ਆਪਣੇ ਨਿਆਣਿਆਂ ਦੀ ਗਾਹਾਂ ਜ਼ਿੰਦਗੀ ਹੋਰ ਉਹ ਲਾ- ਲੱਗ ਰਹੀ ਹੈ। ਜਿਹੜੇ ਬੜੇ ਹੋ ਰਹੇ ਨੇ ਛੋਟਿਆਂ ਤੋਂ, ਉਹ ਵੀ ਤਾਂ ਪੱਟੇ ਹੀ ਜਾਣਗੇ ਜਦ ਹੋਰ ਨਿਆਣੇ ਪੱਟੇ ਜਾ ਰਹੇ ਨੇ।
ਹੋ ਸਾਡਾ ਕੀ ਕਰੂਗੀ ਸਰਕਾਰ ਜਾਂ ਸਾਡੇ ਨਿਆਣਿਆਂ ਨੂੰ ਪੱਟਣ ਲੱਗੇ? ਆਹੀ ਤਾਂ ਹੀ ਪੱਟਦੇ ਨੇ ਸਰਕਾਰ ਵੀ ਗਾਹਾਂ ਨੌਕਰੀਆਂ ਨਾ ਮਿਲਣ ਇਹਨਾਂ ਦੇ ਬੱਚਿਆਂ ਨੂੰ, ਨਸ਼ਿਆਂ 'ਚ ਤਾਂ ਹੀ ਲਾ ਰਹੇ ਨੇ। ਹੋਰ ਕਹਾਣਾ ਉਹ ਕਰਦੇ ਨੇ ਵੀ ਜੇ ਹੁਣ ਨਸ਼ਾ ਲਾਉਣਗੇ ਤਾਂ ਇਹਨਾਂ ਦੇ ਨਿਆਣੇ ਨਸ਼ਾ ਪੱਤਾ ਕਰਨਗੇ, ਤਾਂ ਕਹਣਾ ਨੌਕਰੀ ਕਿੱਥੋਂ ਦੇਣਗੇ ਫਿਰ ਸਾਡੇ ਬੱਚਿਆਂ ਨੂੰ? ਫੇਰ ਤਾਂ ਹੀ ਤਾਂ ਕਹਿੰਦੇ ਸਾਡੇ ਨਿਆਣਿਆਂ ਨੂੰ ਤਾਂ ਬੁਰੇ ਹਾਲ ਕਰੇ ਪਏ ਨੇ, ਕਹਣਾ ਜ਼ਿੰਦਗੀ ਖਰਾਬ ਕਰਤੀ ਮਾਂ ਬਾਪਾਂ ਦੀ ਵੀ। ਦ- ਦਾਰੂ ਦੇ ਕਹਣਾ ਸ਼ਾਮ ਨੂੰ ਬੰਦੇ ਲਿਆ ਕੇ ਕਹਣਾ ਦਾਰੂਆਂ ਪੀ ਪੀ ਤੀਵੀਆਂ ਨੂੰ ਕੁੱਟ ਦਿੰਦੇ ਨੇ। ਠੇਕੇ ਉਹ ਨਹੀਂ ਬੰਦ ਕਰਦੇ ਹੈਗੇ। ਤਾਂ ਹੀ ਤਾਂ ਕਹਿੰਦੀ ਆ, ਠੇਕੇ ਤਾਂ ਲਵੇ ਲਵੇ ਖਲਾ ਖੁੱਲੇ ਪਏ ਨੇ ਸਾਡੇ।
ਵੱਧ ਗਈ ਗਿਣਤੀ ਠੇਕਿਆਂ ਦੀ?
ਹਾਂ ਜੀ।
ਸੌ ਦੋ ਸੌ ਦੀ ਦਾਰੂ ਪੀ ਆਉਂਦੇ ਨੇ, ਘਰੇ ਆ ਕੇ ਗਾਲਾਂ ਕੱਢਦੇ ਨੇ। ਫੇਰ ਜੇ ਕਹਿੰਦੇ ਆਗੇ, ਠੇਕੇ ਲਵੇ ਲਵੇ ਖੋਲੇ ਪਏ ਨੇ। ਠੇਕੇ ਵੀ ਬੰਦ ਕਰਨੇ ਚਾਹੀਦੇ ਨੇ ਜੀ।
ਸਰਕਾਰ ਨੂੰ ਪੈਸਾ ਆਉਂਦਾ ਸ਼ਰਾਬ ਤੋਂ।
ਫੇਰ ਤਾਂ ਹੀ ਉਹ ਘਰੇ ਜਨਾਨੀਆਂ ਨੂੰ ਕੁਟਾਉਂਦੇ ਨੇ, ਫਿਰ ਵੋਟਾਂ ਲੈਣ ਆ ਜਾਂਦੇ ਨੇ। ਬਾਅਦ 'ਚ ਕੋਈ ਪੁੱਛਦਾ ਨਹੀਂ ਕੋਈ ਕੁੱਟੀ ਆ ਕਿ ਕੋਈ ਮਾਰੀ ਆ, ਕਿਸੇ ਦੀ ਲੱਤ ਤੋੜਦੀ ਕਿ ਬਾਂਹ ਤੋੜਦੀ। ਹੋਰ ਫਿਰ ਹੁਣ ਵੀ ਫੇਰ ਵੀ ਦੇਖਣ ਜੀ ਆ ਕੇ ਹੈਨਾ ਬੱਚੇ ਨੇ ਉਹ ਵੀ ਵੇਖ, ਜੇ ਜਵਾਕ ਕਹਿੰਦੇ ਤਾਂ ਜਵਾਕਾਂ ਨੂੰ ਵੀ, ਫੇਰ ਜਵਾਕ ਕਹਿੰਦੇ ਨੇ ਇਹ ਪੀਂਦੇ ਨੇ, ਅਸੀਂ ਵੀ ਪੀਵਾਂਗੇ।
ਹਾਂ, ਦੇਖਾ ਦੇਖੀ।
ਫੇਰ ਵੀ ਸਾਡੇ ਮਾਂ ਬਾਪਾਂ ਨੇ ਕੁਝ ਬਣਾਈ ਸੀ, ਕਾਹਨੂੰ ਬਣਾਈਏ?
ਮਤਲਬ ਸ਼ਰਾਬ ਵੀ Punjab 'ਚ ਬੰਦ ਹੋਣੀ ਚਾਹੀਦੀ।
ਬੰਦ ਹੋਣੀ ਚਾਹੀਦੀ ਹੈ ਜੀ। ਤੀਵੀਆਂ ਨੂੰ ਕੁੱਟ ਕੁੱਟ ਕੇ ਤਾਂ ਹੀ ਤਾਂ ਸਾਰੀ ਦਿਹਾੜੀ ਹੋਰੇ ਕਰ ਹੁਣ ਹੋ ਰਹੇ ਆ ਜੀ। ਪੰਜ ਵਜੇ ਤਾਈਂ ਇੱਥੇ ਰਹਾਂਗੇ, ਪੰਜ ਵਜੇ ਤੋਂ ਕੱਖਾਂ ਨੂੰ ਭੱਜਾਂਗੇ ਆ ਕੇ, ਫਿਰ ਉਹਨਾਂ ਨੂੰ ਰੋਟੀਆਂ ਵੀ ਲਾ ਕੇ ਦਾਂਗੇ, ਦਾਲਾਂ ਵੀ ਬਣਾਉਣੀਆਂ ਨੇ, ਕੱਪੜਾ ਲੀੜਾ ਵੀ, ਛਿੱਤਰ ਵੀ ਖਾਣੇ ਨੇ।
ਅੱਠ ਨੂੰ ਸਾਡੇ ਪਰ ਸੋਟੀਆਂ ਫੇਰ ਦਿੰਦੇ ਨੇ।
ਫੇਰ ਤੂੰ ਆਰਾਮ ਬੜਾ।
ਸਰਕਾਰ ਨੇ ਕਹਿਣਾ ਵੀ ਜਿਹੜਾ ਸ਼ਰਾਬ ਵਾਲੇ ਪਾਸੇ ਤੋਂ ਪੈਸਾ ਆਉਂਦਾ ਸੀਗਾ, ਉਹ ਤੋਂ ਅਸੀਂ ਤਨਖਾਹਾਂ ਦਿੰਦੇ ਸੀ, ਸਾਡਾ ਹੋਰ ਹੋ ਜਾਣਾ।
ਵੀਰੇ, ਕਿਹੜੇ ਹੋਰ ਉੱਪਰੋਂ ਇੰਨਾ ਪੈਸਾ ਭੇਜ ਰਹੇ ਨੇ, ਉਹ ਕਿੱਥੇ ਜਾਂਦੇ ਨੇ ਪੈਸੇ? ਕਿਹੜੇ ਹੋਰ ਉੱਪਰ ਆਉਂਦੇ ਨੇ ਇੰਨੇ ਪੈਸੇ, ਉਹ ਕਿੱਥੋਂ ਜਾਂਦੇ ਨੇ ਫਿਰ? ਉਹਨਾਂ ਦੇ ਫਿਰ ਠੇਕਿਆਂ ਚੋਂ ਹੀ ਕੱਢਦੇ ਨੇ ਦੁਨੀਆ 'ਚ। ਤੁਸੀਂ ਐਂ ਦੱਸੋ ਪਹਿਲਾਂ ਵੀਰੇ, ਅਸੀਂ ਐਂ ਕਹਿਣਾ ਵੀ ਸਾਡੇ ਇੱਕ ਪਿੰਡਾਂ 'ਚ ਠੇਕੇ ਚੱਕੇ ਜਾਣ, ਕਿਹੜੀ ਸਾਡੀ ਸਾਨੂੰ ਸਹੂਲਤ ਮਿਲਣੀ ਚਾਹੀਦੀ ਉਹ ਮਿਲ ਜਾਵੇ, ਠੀਕ ਆ।